ਜੇ ਕਿਸੇ ਦੇ ਘਰ ਦੇ ਵਿੱਚ ਕੋਈ ਬਿਮਾਰੀ ਅੱਜ ਦੇ ਸਮੇਂ ਦੇ ਵਿੱਚ ਨਹੀਂ ਹੈਗੀ ਤਾਂ ਮੈਨੂੰ ਲੱਗਦਾ ਕਿ ਬਹੁਤ ਹੀ ਵੱਡੇ ਭਾਗ ਨੇ ਉਸ ਪਰਿਵਾਰ ਦੇ, ਉਹਨਾਂ ਜੀਆਂ ਦੇ ਜਿਨ੍ਹਾਂ ਦੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਹੈਗੀ। ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ। ਡਾਕਟਰ ਸਾਹਿਬ ਇੱਕ ਦਾਅਵਾ ਕਰਦੇ ਹੈਗੇ, doctor mandeep singh ਔਰ doctor kulwant singh, ਉਹਨਾਂ ਦਾ ਦਾਅਵਾ ਹੈਗਾ ਕਿ ਜਿਨ੍ਹਾਂ ਦੀਆਂ ਕਿਡਨੀਆਂ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਜਿਨ੍ਹਾਂ ਦੇ dialysis ਹੁੰਦੇ ਆ, ਅਸੀਂ ਉਹਨਾਂ ਦੇ dialysis ਨਹੀਂ ਹੋਣ ਦਿੰਦੇ। ਸਾਡੇ ਕੋਲ ਕੁਛ ਇੱਦਾਂ ਦੀ ਇੱਕ ਜੜੀ ਬੂਟੀ ਹੈ, ਸਾਡੇ ਕੋਲ ਕੋਈ ਇੱਦਾਂ ਦੀ ਦਵਾ ਦਾਰੂ ਹੈਗੀ ਆ ਜਿਹਦੇ ਨਾਲ ਉਹਨਾਂ ਨੂੰ dialysis ਕਰਵਾਉਣ ਦੀ ਜ਼ਰੂਰਤ ਨਹੀਂ ਪਊਗੀ। ਇਹ ਡਾਕਟਰ ਸਾਹਿਬ ਦਾ ਦਾਅਵਾ ਹੈਗਾ ਕਿ ਵਾਹਿਗੁਰੂ ਕਿਰਪਾ ਕਰੇ ਡਾਕਟਰ ਸਾਹਿਬ ਦੇ ਦਾਅਵੇ ਸੱਚ ਹੋਣ। ਆਪਾਂ ਪਹਿਲਾਂ ਕਰਦੇ ਹਾਂ ਡਾਕਟਰ ਸਾਹਿਬ ਦਾ ਸਵਾਗਤ। ਇੱਧਰ ਇੱਕ ਡਾਕਟਰ ਸਾਹਿਬ ਹੋਰ ਬੈਠੇ ਹੈਗੇ ਆ, ਪਿੰਮਸ ਹਸਪੀਟਲ ਤੋਂ ਡਾਕਟਰ ਸਾਹਿਬ ਆਉਂਦੇ ਨੇ ਜਲੰਧਰ ਤੋਂ, ਡਾਕਟਰ ਮਨਦੀਪ ਜੀ। ਅੱਛਾ, ਤੁਸੀਂ ਦਾਅਵਾ ਕਰਦੇ ਹੈਗੇ ਹੋ ਕਿ ਜਿਨ੍ਹਾਂ ਦੇ dialysis ਹੁੰਦੇ ਆ ਆਪਾਂ ਉਹਨਾਂ ਦੇ dialysis ਨਹੀਂ ਹੋਣ ਦਿਆਂਗੇ। ਤੁਹਾਡੇ ਕੋਲ ਕਿਹੜੀ ਇੱਦਾਂ ਦੀ ਜੜੀ ਬੂਟੀ ਆ? ਜੇ ਕਿਸੇ ਨੇ ਪੁਸ਼ਟੀ ਕਰਨੀ ਹੋਵੇ ਤੁਹਾਡਾ ਨੰਬਰ ਲੈ ਕੇ, ਤੁਸੀਂ ਆਪਣਾ ਨੰਬਰ ਦੇ ਸਕਦੇ ਹੋ?
ਬਿਲਕੁਲ ਨੰਬਰ ਮੈਂ ਦੇ ਸਕਦਾ ਜੀ। ਮੈਨੂੰ ਗੁਰਦਿਆਂ ਦੀ ਪ੍ਰੋਬਲਮ ਆ ਗਈ ਸੀ ਔਰ ਮੇਰੇ ਪੈਰਾਂ 'ਤੇ ਸਵੈਲਿੰਗ ਵੀ ਆ ਗਈ ਸੀ। ਮੈਂ ਸਿਟੀ ਸਕੈਨ ਵੀ ਕਰਾਈ ਆ, ਸਕੈਨਿੰਗ ਵੀ ਕਰਵਾਈ ਆ, ਟੈਸਟ ਵੀ ਕਾਫੀ ਕਰਵਾਏ ਆ ਔਰ ਲੋਕਾਂ ਦੀ ਸਲਾਹ ਵੀ ਮੈਨੂੰ ਕਾਫੀ ਮਿਲੀ ਕਿ ਇੱਧਰ ਚਲੇ ਜਾਓ, ਉੱਧਰ ਚਲੇ ਜਾਓ, ਪਰ ਮੈਂ ਕਿਸੇ ਪਾਸੇ ਨਹੀਂ ਗਿਆ। ਮੈਂ doctor kulwant singh ਉਹਨਾਂ 'ਤੇ ਵਿਸ਼ਵਾਸ ਰੱਖਿਆ।
ਮੈਂ ਹਸਪੀਟਲ ਦਾ ਨਾਂ ਨਹੀਂ ਲਊਂਗਾ, ਚਲੋ ਜਿੱਥੇ ਵੀ ਜਾਂਦੇ ਹੈਗੇ ਆ ਉਹ ਮਤਲਬ ਬਹੁਤ ਖਰਚਾ ਹੁੰਦਾ ਹੈਗਾ, ਬੜੇ ਔਖੇ ਹੈਗੇ ਆ। ਜਿਨ੍ਹਾਂ ਦੇ ਪਹਿਲਾਂ ਤੋਂ dialysis ਹੋ ਰਹੇ ਆ ਉਹ ਰੁਕ ਵੀ ਸਕਦੇ ਆ। ਜਿੰਨੇ ਵੀ ਪੇਸ਼ੈਂਟ ਹੈਗੇ ਆ ਜਿਹੜੇ ਭਾਵੇਂ ਕਿਤੇ ਜਾ ਰਹੇ ਆ dialysis ਕਰਾਉਣ ਵਾਸਤੇ ਜਾਂ ਕਈ ਸੋਚ ਰਹੇ ਆ ਵੀ ਸਾਨੂੰ ਜਾਣਾ ਪਊਗਾ, ਉਹ ਤੁਹਾਡੇ 'ਤੇ ਯਕੀਨ ਕਿਉਂ ਕਰਨ, ਕਿਉਂ ਤੁਹਾਡੇ ਕੋਲ ਆਉਣ, ਤੁਹਾਡੇ ਕੋਲ ਖਾਸ ਵਜ੍ਹਾ?
ਖਰਚਾ ਵੀ ਨਹੀਂ ਇੰਨਾ ਹੋਇਆ ਸਾਡਾ, ਆਪਣੇ ਘਰ ਵਾਂਗੂ ਹੀ ਸਾਨੂੰ ਲੱਗਾ। ਸਾਡਾ ਜਾਣ ਨੂੰ ਵੀ ਨਹੀਂ ਦਿਲ ਕਰਦਾ ਸੀਗਾ ਇੱਥੋਂ ਤਾਂ। ਹਾਂਜੀ।
ਜਾਣ ਨੂੰ ਦਿਲ ਨਹੀਂ ਕਰਦਾ ਹੁਣ ਤੁਹਾਡਾ, ਮੰਜਾ ਡਾਹ ਦਈਏ ਇੱਥੇ ਪੱਕਾ ਹੀ।
ਘਰ ਜਾ ਕੇ ਮੈਂ ਇਹਨਾਂ ਨੂੰ ਕਹਿੰਦੀ, ਮੈਂ ਮੈਨੂੰ ਉੱਥੇ ਹੀ ਛੱਡਿਓ, ਵਧੀਆ ਲੱਗਾ ਸੀਗਾ।
ਸਭ ਤੋਂ ਪਹਿਲਾਂ ਰਿਸਰਚ ਮੈਂ ਇਹਨਾਂ 'ਤੇ ਕੀਤੀ ਜੀ।
ਅੱਛਾ ਅੱਛਾ,
ਪੁੱਛੋ ਉਹਨਾਂ ਦਾ ਕੀ ਹਾਲ ਸੀ, ਉਹਦੇ ਤੁਰ ਫਿਰ ਨਹੀਂ ਹੁੰਦਾ ਸੀਗਾ ਤੇ ਬਾਥਰੂਮ ਵੀ ਨਹੀਂ ਉਹਨਾਂ ਨੂੰ ਆਉਂਦਾ ਸੀਗਾ, ਬਾਥਰੂਮ ਵੀ ਬੜੇ ਮੁਸ਼ਕਲ ਚੱਕ ਚੱਕ ਕੇ ਕਰਾਈਦਾ ਸੀ।
ਉਹ ਹਾਂਜੀ ਹਾਂਜੀ।
ਜਿਹੜੀ ਰਿਸਰਚ ਮੇਰੀ ਸ਼ੁਰੂ ਹੋਈ ਹੈ, ਇਹਨਾਂ ਤੋਂ ਸ਼ੁਰੂ ਹੋਈ ਸੀ ਜੀ।
ਅੱਛਾ, ਰਿਸਰਚ ਤੁਸੀਂ ਆਪਣੇ ਘਰੋਂ ਹੀ ਸ਼ੁਰੂ, ਆਪਣੇ ਮਦਰ ਤੋਂ ਸ਼ੁਰੂ ਕੀਤੀ।
ਆਪਣੀ ਮਦਰ ਤੋਂ ਕੀਤੀ। ਆਹ ਦੇਖੋ, ਬਿਲਕੁਲ ਸਹੀ।
doctor kulwant singh ਜੀ, ਆਪਣਾ ਤੁਸੀਂ ਐਡਰੈਸ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ ਆਪਣਾ ਤੁਸੀਂ ਮੋਬਾਈਲ ਨੰਬਰ ਵੀ ਦੇ ਦਿਓ। ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan।
ਦੋਸਤੋ, ਆਪਾਂ ਜਦੋਂ ਆਸੇ-ਪਾਸੇ ਨਜ਼ਰ ਮਾਰ ਕੇ ਦੇਖਦੇ ਹਾਂ ਤਾਂ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਹੀ ਘਰ ਇੱਦਾਂ ਦਾ ਹੋਊਗਾ ਜਿਸ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਾ ਹੋਵੇ। ਜੇ ਕਿਸੇ ਦੇ ਘਰ ਦੇ ਵਿੱਚ ਕੋਈ ਬਿਮਾਰੀ ਅੱਜ ਦੇ ਸਮੇਂ ਦੇ ਵਿੱਚ ਨਹੀਂ ਹੈਗੀ ਤਾਂ ਮੈਨੂੰ ਲੱਗਦਾ ਕਿ ਬਹੁਤ ਹੀ ਵੱਡੇ ਭਾਗ ਨੇ ਉਸ ਪਰਿਵਾਰ ਦੇ, ਉਹਨਾਂ ਜੀਆਂ ਦੇ ਜਿਨ੍ਹਾਂ ਦੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਹੈਗੀ। ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ, ਉਹ ਬਿਮਾਰੀਆਂ ਦੇ ਨਾਮ ਅੱਜ ਸੁਣਨ ਨੂੰ ਮਿਲ ਰਹੇ ਨੇ punjab ਦੀ ਹੀ ਧਰਤੀ ਦੇ ਉੱਪਰ, ਜਿੱਥੇ ਦੇ ਆਪਾਂ ਕਹਿੰਦੇ ਹੁੰਦੇ ਆ ਕਿ punjab ਦੀ ਧਰਤੀ ਦੇ ਉੱਪਰ ਤਾਂ ਆਮ ਕਰਕੇ ਕਈ ਬਜ਼ੁਰਗ ਅੱਜ ਵੀ ਹੈਗੇ, ਉਹ ਦੱਸਦੇ, ਕਹਿੰਦੇ ਅਸੀਂ ਕਦੀ ਦਵਾਈ ਨਹੀਂ ਲਈ ਜ਼ਿੰਦਗੀ ਦੇ ਵਿੱਚ। ਕਈ ਬੰਦੇ ਤੁਹਾਨੂੰ ਅੱਜ ਵੀ ਬਜ਼ੁਰਗ ਮਿਲਣਗੇ, ਕਹਿੰਦੇ ਕਿ ਸਾਨੂੰ ਕਦੀ ਬੁਖਾਰ ਹੀ ਨਹੀਂ ਚੜ੍ਹਿਆ ਹੈਗਾ, ਜੇ ਕਿਧਰੇ ਮਾੜਾ ਮੋਟਾ ਬੁਖਾਰ ਚੜ੍ਹਿਆ ਆਪਾਂ ਘਰੇ ਔੜ ਪੌੜ ਕਰਕੇ ਤੇ ਉਹਨੂੰ ਠੀਕ ਕਰ ਲਿਆ। ਤੁਹਾਨੂੰ ਇੱਦਾਂ ਦੇ ਬਹੁਤ ਸਾਰੇ ਬਜ਼ੁਰਗ ਮਿਲਣਗੇ। ਪਰ ਅੱਜ ਤੁਸੀਂ ਦੇਖੋ punjab ਦੀ ਹੀ ਇਸੇ ਧਰਤੀ ਦੇ ਉੱਪਰ ਤੇ ਸਾਰੇ ਪਾਸੇ ਵੈਸੇ ਤਾਂ ਹਸਪਤਾਲਾਂ ਦੀ ਬਹੁਤ ਹੀ ਜ਼ਿਆਦਾ ਭਰਮਾਰ ਹੈ। ਕਿਸੇ ਨੂੰ ਕੈਂਸਰ ਹੋ ਰਿਹਾ ਹੈਗਾ, ਕਿਸੇ ਨੂੰ ਹੋਰ ਨਾ ਮੁਰਾਦ ਬਿਮਾਰੀ ਹੋ ਰਹੀ ਹੈ, ਔਰ ਜਿਹੜੀਆਂ ਕਿਡਨੀਆਂ ਨੇ, ਕਿਡਨੀਆਂ ਦੇ ਨਾਲ ਸੰਬੰਧਿਤ ਸਮੱਸਿਆਵਾਂ ਆਉਂਦੀਆਂ ਨੇ ਅਕਸਰ ਹੀ। ਮੈਂ ਪਹਿਲਾਂ ਕਦੇ ਨਹੀਂ ਸੀ ਸੁਣਿਆ, ਬਹੁਤ ਜ਼ਿਆਦਾ ਟਾਵਾਂ ਟਾਵਾਂ ਹੀ ਸੁਣਦੇ ਹੁੰਦੇ ਸੀਗੇ। ਤੁਸੀਂ ਵੀ ਟਾਵਾਂ ਟਾਵਾਂ ਹੀ ਸੁਣਿਆ ਹੋਊਗਾ ਕਦੀ ਕਿਸੇ ਨੂੰ ਵੀ ਕਿਸੇ ਦੀਆਂ ਕਿਡਨੀਆਂ ਦੇ ਵਿੱਚ ਕੋਈ ਨੁਕਸ ਪੈ ਗਿਆ, ਉਹਨਾਂ ਦੇ dialysis ਹੁੰਦੇ ਨੇ। ਔਰ ਜਿਨ੍ਹਾਂ ਦੇ dialysis ਹੁੰਦੇ ਆ, ਆਂਢ ਗੁਆਂਢ, ਸੱਜੇ ਖੱਬੇ, ਪਿੰਡ ਵਿੱਚ, ਗਲੀ ਮੁਹੱਲੇ, ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ, ਜੇ ਕਿਸੇ ਦੇ ਘਰ ਵਿੱਚ ਹੈਗਾ ਤਾਂ ਉਹਨਾਂ ਨੂੰ ਪੁੱਛਿਆ ਜਾਣੀਏ ਕਿ ਕੀ ਭਾਅ ਬੀਤਦੀ ਹੈ ਜਿਨ੍ਹਾਂ ਦੇ dialysis ਹੁੰਦੇ ਆ। ਮੈਂ ਨਾ ਜਿੱਥੇ ਅੱਜ ਆਇਆ ਹੈਗਾ ਤੁਹਾਨੂੰ ਨਾਲ ਲੈ ਕੇ, ਮਾੜਾ ਜਿਹਾ ਉੱਪਰ ਦਿਖਾ ਦਿਓ ਜੀ, G N I medical sciences hospital. ਮੈਂ ਇੱਥੇ ਹੈਗਾ ਜੀ ਇਸ ਵੇਲੇ, chabbewal ਦੇ ਵਿੱਚ ਪੈਂਦਾ ਹੈਗਾ। ਜਦੋਂ ਤੁਸੀਂ hoshiarpur ਤੋਂ ਜਾਂਦੇ ਹੋ ਮਾਲਪੁਰ ਨੂੰ ਤਾਂ ਰਸਤੇ ਦੇ ਵਿੱਚ ਪੈਂਦਾ ਅੱਡਾ chabbewal. chabbewal ਅੱਡੇ ਤੋਂ ਥੋੜ੍ਹਾ ਜਿਹਾ ਸੱਜੇ ਪਾਸੇ ਨੂੰ ਹੁੰਦੇ ਹਾਂ ਤਾਂ ਉੱਥੇ ਹੈਗਾ ਇਹ ਹਸਪੀਟਲ। ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ। ਡਾਕਟਰ ਸਾਹਿਬ ਇੱਕ ਦਾਅਵਾ ਕਰਦੇ ਹੈਗੇ, doctor mandeep singh ਔਰ doctor kulwant singh, ਉਹਨਾਂ ਦਾ ਦਾਅਵਾ ਹੈਗਾ ਕਿ ਜਿਨ੍ਹਾਂ ਦੀਆਂ ਕਿਡਨੀਆਂ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਜਿਨ੍ਹਾਂ ਦੇ dialysis ਹੁੰਦੇ ਆ, ਅਸੀਂ ਉਹਨਾਂ ਦੇ dialysis ਨਹੀਂ ਹੋਣ ਦਿੰਦੇ। ਸਾਡੇ ਕੋਲ ਕੁਛ ਇੱਦਾਂ ਦੀ ਇੱਕ ਜੜੀ ਬੂਟੀ ਹੈ, ਸਾਡੇ ਕੋਲ ਕੋਈ ਇੱਦਾਂ ਦੀ ਦਵਾ ਦਾਰੂ ਹੈਗੀ ਆ ਜਿਹਦੇ ਨਾਲ ਉਹਨਾਂ ਨੂੰ dialysis ਕਰਵਾਉਣ ਦੀ ਜ਼ਰੂਰਤ ਨਹੀਂ ਪਊਗੀ। ਇਹ ਡਾਕਟਰ ਸਾਹਿਬ ਦਾ ਦਾਅਵਾ ਹੈਗਾ। ਆਪਾਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਸਾਰੀ ਜਾਣਕਾਰੀ ਤੁਹਾਨੂੰ ਦੇਣਗੇ। ਤੁਸੀਂ ਪੁਸ਼ਟੀ ਆਪ ਕਰ ਲੈਣੀ ਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈਗੀ ਆ। ਕੁਛ ਮਰੀਜ਼ ਅੰਦਰ ਬੈਠੇ, ਆਪਾਂ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਆਓ ਚੱਲਦੇ ਹਾਂ ਆਪਾਂ ਅੰਦਰ ਤੇ ਕਰਦੇ ਹਾਂ ਆਪਾਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ। ਤੋਂ ਮੇਰੇ ਨਾਲ ਡਾਕਟਰ ਸਾਹਿਬ ਹੈਗੇ ਨੇ doctor kulwant singh ਜੀ, ਮੇਰੇ ਨਾਲ ਪੇਸ਼ੈਂਟ ਵੀ ਬੈਠੇ ਹੈਗੇ ਆ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਂ ਜਿਵੇਂ ਪਹਿਲਾਂ ਤੁਹਾਨੂੰ ਬਾਹਰ ਆਖਿਆ ਹੈਗਾ ਕਿ ਪੁਸ਼ਟੀ ਤੁਸੀਂ ਆਪ ਕਰ ਲੈਣੀ, ਡਾਕਟਰ ਸਾਹਿਬ ਦਾਅਵਾ ਕਰਦੇ ਹੈਗੇ ਆ। ਮੈਂ ਬਾਹਰ ਵੀ ਆਖਿਆ ਹੈਗਾ, ਮੈਂ ਹੁਣ ਫਿਰ ਕਹਿਣਾ ਹੈਗਾ ਇਹ ਗੱਲ ਕਿ ਵਾਹਿਗੁਰੂ ਕਿਰਪਾ ਕਰੇ ਡਾਕਟਰ ਸਾਹਿਬ ਦੇ ਦਾਅਵੇ ਸੱਚ ਹੋਣ। ਆਪਾਂ ਪਹਿਲਾਂ ਕਰਦੇ ਹਾਂ ਡਾਕਟਰ ਸਾਹਿਬ ਦਾ ਸਵਾਗਤ। ਇੱਧਰ ਇੱਕ ਡਾਕਟਰ ਸਾਹਿਬ ਹੋਰ ਬੈਠੇ ਹੈਗੇ ਆ, ਪਿੰਮਸ ਹਸਪੀਟਲ ਤੋਂ ਡਾਕਟਰ ਸਾਹਿਬ ਆਉਂਦੇ ਨੇ ਜਲੰਧਰ ਤੋਂ, ਡਾਕਟਰ ਮਨਦੀਪ ਜੀ, ਐਮ ਬੀ ਬੀ ਐਸ doctor ਸਾਹਿਬ ਹੈਗੇ ਨੇ, ਜਲੰਧਰ ਪਿੰਮਸ ਹਸਪੀਟਲ ਤੋਂ ਆਉਂਦੇ ਨੇ। ਆਪਾਂ ਡਾਕਟਰ ਕੁਲਵੰਤ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਕੁਲਵੰਤ ਸਿੰਘ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਂਝਾ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਕਿ ਸਾਨੂੰ ਲੋਕਾਂ ਦੇ ਨਾਲ ਰੂਬਰੂ ਕਰਾ ਰਹੇ ਆ, ਜਿਹੜੀ ਸੱਚਾਈ ਮਤਲਬ ਪੇਸ਼ ਕਰਦੇ ਆ ਲੋਕਾਂ ਦੇ ਅੱਗੇ।
ਜੀ ਜ਼ਰੂਰ, ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਸੱਚ ਜਿਹੜਾ ਹੈਗਾ ਉਹ ਲੋਕਾਂ ਦੇ ਸਾਹਮਣੇ ਜਾਵੇ, ਭਾਵੇਂ ਦੂਜੀ ਤਰ੍ਹਾਂ ਦਾ ਸੱਚ ਹੋਵੇ, ਪੋਲੀਟੀਕਲ ਜਾਂ ਹੋਰ ਸਾਰਾ ਕੁਝ। ਤੇ ਮੈਨੂੰ ਬਹੁਤ ਚੰਗਾ ਲੱਗਾ ਜਦੋਂ ਮੈਂ ਅੱਜ ਇੱਥੋਂ ਲੰਘਿਆ। ਪਹਿਲਾਂ ਤਾਂ ਮੈਨੂੰ ਮੈਂ ਚਾਹੁੰਦਾ ਕਿ ਤੁਹਾਨੂੰ ਮੁਬਾਰਕਾਂ, ਤੁਸੀਂ ਹਸਪੀਟਲ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਦਿਨ ਦੁੱਗਣੀ ਤੇ ਚੌਗੁਣੀ ਤਰੱਕੀ ਕਰੋ, ਹੈ ਨਾ ਜੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲੋਕ ਤੰਦਰੁਸਤ ਰਹਿਣ, ਪਰ ਹੁਣ ਕੀਤਾ ਕੀ ਜਾਵੇ, ਬਿਮਾਰੀਆਂ ਦੇ ਵਿੱਚ ਹਾਂਜੀ ਲੋਕ ਘਿਰੇ ਹੋਏ ਆ।
ਜੋ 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 ਜੀ ਜੋ ਜੀ ਆਵੇ ਸੋ ਰਾਜੀ ਆਵੇ।
ਅੱਛਾ, ਤੁਸੀਂ ਦਾਅਵਾ ਕਰਦੇ ਹੈਗੇ ਹੋ ਕਿ ਜਿਨ੍ਹਾਂ ਦੇ dialysis ਹੁੰਦੇ ਆ ਆਪਾਂ ਉਹਨਾਂ ਦੇ dialysis ਨਹੀਂ ਹੋਣ ਦਿਆਂਗੇ, ਤੁਹਾਡੇ ਕੋਲ ਕਿਹੜੀ ਇੱਦਾਂ ਦੀ ਜੜੀ ਬੂਟੀ ਆ?
ਦੇਖੋ, ਸਾਡੇ ਕੋਲ ਹਰਬਲਸ ਮੈਡੀਸਿਨ ਹੈਗੀ ਆ, ਇਲੈਕਟ੍ਰੋਪੈਥੀ ਮੈਡੀਸਿਨ ਹੈਗੀਆਂ ਆ, ਜਿਹਦੇ ਨਾਲ ਕਿ ਕੈਂਸਰ ਤੱਕ ਦੇ ਮਰੀਜ਼ ਜਿਹੜੇ ਠੀਕ ਹੋ ਜਾਂਦੇ ਹੈਗੇ ਆ। ਮੇਰੇ ਕੋਲ ਕਾਫੀ ਪੇਸ਼ੈਂਟ ਆ। ਮੈਂ ਦਾਅਵਾ ਜਿਹੜਾ ਕਰਦਾ ਹਾਂ, ਵੈਸੇ ਨਹੀਂ ਕਰਦਾ ਹੈਗਾ ਕਿ ਹਵਾ ਹਵਾ ਹਵਾਬਾਜ਼ੀ ਨਹੀਂ ਹੈਗੀ ਆ। ਆਹ ਪੇਸ਼ੈਂਟ ਤੁਹਾਡੇ ਸਾਹਮਣੇ ਬੈਠੇ ਆ, ਇਹ ਡਾਕਟਰ ਸ਼ਾਹੀ ਜੀ ਖੁਦ ਵੀ ਪ੍ਰੈਕਟਿਸ ਕਰਦੇ ਰਹੇ ਆ। ਹਾਂਜੀ, ਹੁਣ ਇਹ ਪ੍ਰੈਕਟਿਸ ਛੱਡ ਸਕਦੇ ਛੱਡ ਚੁੱਕੇ ਆ, ਲੇਕਿਨ ਇਹਨਾਂ ਨੂੰ ਜਿਹੜੀ ਬਿਮਾਰੀ ਸੀਗੀ, ਇਹਨਾਂ ਕਿਡਨੀਆਂ ਫੇਲ ਹੋ ਗਈਆਂ ਸੀਗੀਆਂ। ਇਹਨਾਂ ਕੋਲ ਰਿਪੋਰਟਾਂ ਵੀ ਸ਼ਾਇਦ ਇਸ ਵੇਲੇ ਹੋਣਗੀਆਂ। ਇਹਨਾਂ ਕੋਲ ਐਮ ਆਰ ਆਈ ਜੋ ਕਰਾਈ ਸੀ ਉਹ ਵੀ ਹੋਏਗੀ, ਸੀ ਟੀ ਸਕੈਨ ਵੀ ਹੋਏਗੀ, ਹੋਲ ਅਬਡੋਮਨ ਵੀ ਹੋਏਗੀ। ਇੱਥੇ ਕੀ ਡਾਕਟਰ ਸਾਹਿਲ ਸਕੈਨ ਸੈਂਟਰ ਹੈ, ਉਹਨਾਂ ਨੇ ਕਹਿ ਦਿੱਤਾ ਸੀਗਾ ਤੁਸੀਂ ਇੱਦਾਂ ਕਰੋ, dialysis ਕਰਾ ਲਓ, ਕਿਡਨੀਆਂ ਤੁਹਾਡੀਆਂ ਫੇਲ ਹੋ ਰਹੀਆਂ ਆ। ਅਤੇ ਆਹ ਪੇਸ਼ੈਂਟ ਤੁਹਾਡੇ ਸਾਹਮਣੇ ਬੈਠੇ ਆ, ਇਹਨਾਂ ਨੂੰ ਤੁਰ ਫਿਰ ਵੀ ਨਹੀਂ ਹੁੰਦਾ ਸੀ। ਇਹਨਾਂ ਨੂੰ ਪੁੱਛੋ ਸੱਚਾਈ ਕੀ ਹੈ।
ਕੀ ਨਾਮ ਹੈ ਜੀ ਤੁਹਾਡਾ, ਕਿਹੜੀ ਜਗ੍ਹਾ ਤੋਂ, ਕਿਹੜੇ ਪਿੰਡ ਰਹਿੰਦੇ ਹੋ?
ਮੇਰਾ ਨਾਮ ਜੀ ਡਾਕਟਰ ਮੁਕੇਸ਼ ਸ਼ਾਹੀ, ਮਾਲਪੁਰ ਤੋਂ।
ਅੱਛਾ ਜੀ,
ਮੈਨੂੰ ਗੁਰਦਿਆਂ ਦੀ ਪ੍ਰੋਬਲਮ ਆ ਗਈ ਸੀ ਔਰ ਮੇਰੇ ਪੈਰਾਂ 'ਤੇ ਸਵੈਲਿੰਗ ਵੀ ਆ ਗਈ ਸੀ।
ਅੱਛਾ ਅੱਛਾ
ਮੈਂ ਸਿਟੀ ਸਕੈਨ ਵੀ ਕਰਾਈ ਆ, ਸਕੈਨਿੰਗ ਵੀ ਕਰਵਾਈ ਆ, ਟੈਸਟ ਵੀ ਕਾਫੀ ਕਰਵਾਏ ਆ ਔਰ ਲੋਕਾਂ ਦੀ ਸਲਾਹ ਵੀ ਮੈਨੂੰ ਕਾਫੀ ਮਿਲੀ ਕਿ ਇੱਧਰ ਚਲੇ ਜਾਓ, ਉੱਧਰ ਚਲੇ ਜਾਓ, ਪਰ ਮੈਂ ਕਿਸੇ ਪਾਸੇ ਨਹੀਂ ਗਿਆ। ਮੈਂ doctor kulwant singh ਉਹਨਾਂ 'ਤੇ ਵਿਸ਼ਵਾਸ ਰੱਖਿਆ ਔਰ ਇਹਨਾਂ ਨੇ ਮੇਰਾ ਟ੍ਰੀਟਮੈਂਟ ਕੀਤਾ। ਮੈਨੂੰ ਡੇਢ ਡੇਢ ਦੋ ਮਹੀਨੇ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਰਾਜੀ ਕਰ ਦਿੱਤਾ। ਮੈਂ ਤੁਹਾਡੇ ਸਾਹਮਣੇ ਬੈਠਾ ਔਰ ਮੇਰਾ ਜਿਹੜਾ ਗੁਰਦਿਆਂ ਦਾ ਟੈਸਟ ਸੀਗਾ ਉਹ ਚਾਰ ਤੱਕ ਪਹੁੰਚ ਗਿਆ ਸੀਗਾ ਅਤੇ ਉਹ ਇਸ ਵੇਲੇ ਮੇਰਾ ਬਿਲਕੁਲ ਨੋਰਮਲ ਆ ਡੇਢ ਦੋ ਮਹੀਨੇ ਦੇ ਵਿੱਚ।
ਅੱਛਾ।
ਅਤੇ ਇਹਨਾਂ 'ਤੇ ਮੈਂ ਪੂਰਾ ਯਕੀਨ ਰੱਖਿਆ ਔਰ ਇਹਨਾਂ ਨੇ ਮੈਨੂੰ ਇੱਕਦਮ ਫਿੱਟ ਕਰ ਦਿੱਤਾ ਆਪਣੀ ਮੈਡੀਸਨ ਦੇ ਨਾਲ।
ਜਿਹੜੇ ਸੱਜਣ ਤੁਹਾਡੀ ਗੱਲਬਾਤ ਨੂੰ ਸੁਣ ਰਹੇ ਨੇ, ਲੋਕ ਬਹੁਤ ਜ਼ਿਆਦਾ ਦੁਖੀ ਹੈਗੇ ਆ ਔਰ ਲੋਕ ਤਰ੍ਹਾਂ ਤਰ੍ਹਾਂ ਦੇ ਮਤਲਬ ਪਤਾ ਨਹੀਂ ਕਿਹੜੇ ਕਿਹੜੇ ਸ਼ਹਿਰ ਜਾਂਦੇ ਹੈਗੇ ਆ। ਇੱਥੋਂ hoshiarpur ਤੋਂ ਮੈਨੂੰ ਮੇਰੇ ਵਾਕਫ ਘਰ ਵੀ ਹੈਗੇ ਕਈ, ਹੋ hoshiarpur ਤੋਂ ਲੈ ਕੇ ਉਹ ਜਲੰਧਰ ਜਾਂਦੇ ਹੈਗੇ ਆ, ਹੈ ਨਾ, dialysis ਕਰਾਉਣ ਦੇ ਵਾਸਤੇ। ਉਹਨਾਂ ਦੇ ਜ਼ਿਹਨ ਵਿੱਚ ਹੋ ਸਕਦਾ ਕਿ ਯਾਰ ਸਾਡਾ ਵੀ ਖਰਚਾ ਹੀ ਬਚ ਸਕਦਾ ਆ, ਇੱਥੇ ਖਰਚਾ ਵੀ ਘੱਟ ਆਇਆ ਹੋਊਗਾ ਤੁਹਾਡਾ, ਹੈ ਨਾ ਜੀ, ਵੀ ਸਾਨੂੰ ਇੰਨੀ ਦੂਰ ਨਾ ਜਾਣਾ ਪਵੇ। ਜੇ ਕਿਸੇ ਨੇ ਪੁਸ਼ਟੀ ਕਰਨੀ ਹੋਵੇ ਤੁਹਾਡਾ ਨੰਬਰ ਲੈ ਕੇ, ਤੁਸੀਂ ਆਪਣਾ ਨੰਬਰ ਦੇ ਸਕਦੇ ਹੋ?
ਬਿਲਕੁਲ ਨੰਬਰ ਮੈਂ ਦੇ ਸਕਦਾ ਜੀ। ਮੇਰਾ ਨੰਬਰ, ਫੋਨ ਨੰਬਰ ਹੈਗਾ ਜੀ double nine double eight double two one five eight four.
ਅੱਛਾ, ਤੁਹਾਡੇ ਪੁਰਾਣੇ ਜਿਹੜੇ ਤੁਹਾਡੇ ਸੀਗੇ ਟੈਸਟ ਵਗੈਰਾ ਅਤੇ ਨਵੀਂ ਰਿਪੋਰਟਸ ਵਗੈਰਾ ਸਾਰੀਆਂ ਤੁਹਾਡੇ ਕੋਲ ਹੈਗੀਆਂ ਨੇ?
ਸਾਰੀਆਂ ਮੇਰੇ ਕੋਲ ਰਿਪੋਰਟਸ ਹੈਗੀਆਂ, ਸਿਟੀ ਸਕੈਨ ਹੈਗੀਆਂ, ਸਕੈਨ ਹੈਗੀਆਂ, ਸਾਰਿਆਂ ਡੇਢ ਦੋ ਮਹੀਨੇ ਦਾ ਜੋ ਵੀ ਰਿਕਾਰਡ ਹੈਗਾ ਮੇਰੇ ਕੋਲ ਆ ਔਰ ਕਿਸੇ ਨੇ ਦੇਖਣਾ ਹੋਵੇ ਤਾਂ ਮੈਂ ਦਿਖਾ ਵੀ ਸਕਦੇ ਹਾਂ।
ਹੁਣ ਆਪਾਂ ਜੇ ਦੌੜਨਾ ਹੋਵੇ ਇਕੱਠੇ ਦੌੜ ਸਕਦੇ ਹਾਂ, ਇੰਨੇ ਕੁ ਤੰਦਰੁਸਤ ਹੈਗੇ ਆ।
ਮੈਨੂੰ ਇੰਨੀ ਵੀਕਨੈਸ ਆ ਗਈ ਸੀ ਕਿ ਮੈਂ ਗੱਲ ਕਰਦਿਆਂ ਵੀ ਮੈਨੂੰ ਸਾਹ ਚੜ੍ਹਦਾ ਸੀ ਔਰ dialysis ਦੀ ਨੌਬਤ ਆ ਗਈ ਸੀ, ਲੇਕਿਨ ਮੈਂ dialysis ਨਹੀਂ ਇਹਨਾਂ ਨੇ ਡਾਕਟਰ ਸਾਹਿਬ ਨੇ ਹੋਣ ਦਿੱਤਾ ਔਰ ਮੈਂ ਬਿਲਕੁਲ ਫਿੱਟ ਹਾਂ ਔਰ ਵੀਕਨੈਸ ਥੋੜ੍ਹੀ ਬਹੁਤੀ ਹੁਣ ਹੈਗੀ ਆ, ਲੇਕਿਨ ਉਹਦੀ ਮੇਰੀ ਮੈਡੀਸਿਨ ਚੱਲ ਰਹੀ ਆ, ਹੌਲੀ ਹੌਲੀ ਰਿਕਵਰ ਹੋ ਰਿਹਾ।
ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਸੱਠ ਸਾਲ ਦੀ ਹੈ।
ਕੋਈ ਹੋਰ ਗੱਲ ਕਹਿਣੀ ਚਾਹੁੰਦੇ ਹੋ ਆਮ ਲੋਕਾਂ ਨੂੰ?
ਮੈਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਲੇ ਦੁਆਲੇ ਭਟਕਣ ਦੀ ਲੋੜ ਨਹੀਂ।
ਤੁਸੀਂ ਡਾਕਟਰ ਸਾਹਿਬ 'ਤੇ ਵਿਸ਼ਵਾਸ ਰੱਖੋ ਔਰ ਜੀ ਐਨ ਆਈ ਹੋਸਪਿਟਲ ਦੇ ਵਿੱਚ ਆ ਕੇ ਟ੍ਰੀਟਮੈਂਟ ਕਰਾਓ। ਹਰ ਤਰ੍ਹਾਂ ਦੀ ਬਿਮਾਰੀ ਦਾ ਟ੍ਰੀਟਮੈਂਟ ਬਹੁਤ ਵਧੀਆ ਤਰੀਕੇ ਨਾਲ ਤਸੱਲੀ ਬਖਸ਼ ਹੁੰਦਾ ਔਰ ਗੁਰਦਿਆਂ ਦਾ ਟ੍ਰੀਟਮੈਂਟ ਜਿਹੜਾ ਮੇਰਾ ਹੋਇਆ ਉਹ ਤੁਹਾਡੇ ਸਾਹਮਣੇ ਆ। ਇਹਦੇ ਬਾਰੇ ਮੈਂ ਤੁਹਾਨੂੰ ਤਸੱਲੀ ਬਖਸ਼ ਯਕੀਨ ਦਵਾ ਸਕਦਾ ਕਿ ਤੁਹਾਨੂੰ ਆਲੇ ਦੁਆਲੇ ਭਟਕਣ ਦੀ ਲੋੜ ਨਹੀਂ, dialysis ਕਰਵਾਉਣ ਦੀ ਲੋੜ ਨਹੀਂ। ਡਾਕਟਰ ਸਾਹਿਬ ਨੂੰ ਆ ਕੇ ਮਿਲੋ ਔਰ ਇਹ ਤੁਹਾਨੂੰ ਬੜਾ ਤਸੱਲੀ ਦੇ ਨਾਲ ਤੁਹਾਡਾ ਘਰਦਿਆਂ ਵਾਂਗੂ ਟ੍ਰੀਟਮੈਂਟ ਕਰਕੇ ਤੁਹਾਨੂੰ ਘਰ ਭੇਜ ਦੇਣਗੇ।
ਆਮ ਕਰਕੇ ਨਾ ਆਪਾਂ ਕਹਿੰਦੇ ਆ ਵੀ ਜਦੋਂ ਘਰ ਦੇ ਵਿੱਚ ਬਿਮਾਰੀ ਆ ਜਾਂਦੀ ਆ ਤੇ ਜੇਬਾਂ ਖਾਲੀ ਹੋ ਜਾਂਦੀਆਂ, ਘਰਾਂ ਦੀਆਂ ਅਲਮਾਰੀਆਂ ਖਾਲੀ ਹੋ ਜਾਂਦੀਆਂ ਜੇ ਚਾਰ ਪੈਸੇ ਪਏ ਹੋਣ। ਇੱਥੇ ਤੁਹਾਡਾ ਕਿੰਨਾ ਖਰਚਾ ਹੋਇਆ?
ਦੇਖੋ, ਡਾਕਟਰ ਸਾਹਿਬ ਦਾ ਜਿਹੜਾ ਮਤਲਬ ਹੋਸਪਿਟਲ ਦਾ ਖਰਚਾ ਆ, ਬੜਾ ਨੋਰਮਲ ਹੀ ਆ ਅਤੇ ਬਹੁਤ ਜ਼ਿਆਦਾ ਖਰਚਾ ਨਹੀਂ ਹੈਗਾ ਕਿ ਜਿਹਦੇ ਨਾਲ ਮਤਲਬ ਸਾਡਾ ਕੋਈ ਸਾਰਾ ਕੁਝ ਵਿਕ ਜਾਏ ਜਾਂ ਸਾਨੂੰ ਕਰਜ਼ਾ ਲੈਣਾ ਪਵੇ। ਇਹੋ ਜਿਹੀ ਨੌਬਤ ਨਹੀਂ ਆਉਣ ਦਿੰਦੇ ਡਾਕਟਰ ਸਾਹਿਬ। ਔਰ ਡਾਕਟਰ ਸਾਹਿਬ ਦੇ ਅੰਦਰ ਮਤਲਬ ਸੇਵਾ ਭਾਵ ਵੀ ਆ। ਕਈ ਵਾਰੀ ਉਹਨਾਂ ਦੇ ਹਾਲਾਤ ਦੇਖ ਕੇ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਕੁਛ ਪੈਸੇ ਮਾਫ ਵੀ ਕਰ ਦਿੰਦੇ ਆ ਔਰ ਘੱਟ ਵੀ ਕਰ ਦਿੰਦੇ ਆ।
ਬਹੁਤ ਚੰਗਾ ਜੀ, ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ ਆ। ਮੈਂ ਉਮੀਦ ਕਰਦਾ ਕਿ ਤੁਸੀਂ ਇੱਦਾਂ ਹੀ ਤੰਦਰੁਸਤ ਰਹੋ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ। ਡਾਕਟਰ ਸਾਹਿਬ, ਕਿੰਨਾ ਖਰਚਾ ਹੋ ਜਾਂਦਾ ਸਾਰਾ ਜੇ ਕਿਸੇ ਨੇ?
ਦੇਖੋ, ਉਹਦਾ ਪੇਸ਼ੈਂਟ ਤੋਂ ਪੇਸ਼ੈਂਟ ਵੈਰੀ ਕਰਦਾ ਆ, ਲੇਕਿਨ ਇੰਨਾ ਜ਼ਿਆਦਾ ਖਰਚਾ ਨਹੀਂ ਕਿ ਲੋਕਾਂ ਦੇ ਘਰ ਵਿਕ ਜਾਣਗੇ ਜਾਂ ਉਹਨੂੰ ਬਚਾਏ ਤੋਂ ਅਖੀਰ 'ਚ ਉਹਦੀ ਡੈਥ ਹੋ ਜਾਏਗੀ, ਇੱਦਾਂ ਕੋਈ ਕ- ਨੌਬਤ ਨਹੀਂ ਆਉਂਦੀ ਹੈਗੀ। ਮੇਰੇ ਤੋਂ ਬਾਹਰ ਵੀ ਪੇਸ਼ੈਂਟ ਬੈਠੇ, ਤੁਹਾਨੂੰ ਮੈਂ ਬਾਹਰ ਵੀ ਦਿਖਾ ਲਾਂਗਾ, ਜਿਨ੍ਹਾਂ ਦਾ ਮੈਂ ਅੱਜ ਤੋਂ ਸੱਤ ਤੋਂ ਅੱਠ ਅੱਠ ਨੌ ਸਾਲ ਪਹਿਲਾਂ ਇਲਾਜ ਕੀਤਾ ਸੀਗਾ, ਬਿਲਕੁਲ ਤੰਦਰੁਸਤ ਨੇ, ਜੋ ਵੀ ਬੁਲਾਏ ਹੋਏ ਆ, ਔਰ ਉਹਨਾਂ ਨੂੰ ਡਾਇਬੀਟਿਸ ਵੀ ਹੈਗੀ, ਸ਼ੂਗਰ ਵੀ ਹੈਗੀ ਆ, ਫਿਰ ਵੀ ਉਹ ਠੀਕ ਹੈ ਬਿਲਕੁਲ। ਇੱਕ ਪੇਸ਼ੈਂਟ ਮੇਰੇ ਕੋਲ ਨਵਾਂ ਫਰੈਸ਼ ਆਇਆ ਹੈ, ਤਿੰਨ ਚਾਰ ਦਿਨ ਹੋਏ ਆ, ਉਹਨੂੰ ਦੋ ਹਸਪਤਾਲ ਵਾਲਿਆਂ ਨੇ ਜਵਾਬ ਦੇ ਦਿੱਤਾ, ਸਿਵਲ ਹਸਪਤਾਲ ਤੋਂ ਜਵਾਬ ਦਿੱਤਾ, ਗੜ੍ਹਸ਼ੰਕਰ ਦਿੱਤਾ, hoshiarpur ਤੋਂ ਦਿੱਤਾ ਹੈ। ਉਹ ਪੇਸ਼ੈਂਟ ਨੂੰ ਉਹ ਕਹਿੰਦੇ ਅੱਗੇ ਪੀ ਜੀ ਆਈ ਲੈ ਜਾਓ, ਡੀ ਐਮ ਸੀ ਲੈ ਜਾਓ, ਸੀ ਐਮ ਸੀ ਲੈ ਜਾਓ। ਉਹ ਮੇਰੇ ਵਾਕਫ ਸੀ, ਮੇਰੇ ਕੋਲ ਆਏ ਅਤੇ ਅੱਜ ਉਹ ਬਿਲਕੁਲ ਠੀਕ ਹੋ ਗਏ, ਰਿਪੋਰਟਾਂ ਬਿਲਕੁਲ ਸਹੀ ਆ ਗਈਆਂ। C T scan, M R I ਮੇਰਾ ਉਹਨਾਂ ਕੋਲ ਪਈ ਹੈ ਇਸ ਵੇਲੇ, ਜਿਹੜੀ ਮੈਂ ਕਰਾਈ ਆ, ਉਹ ਨੋਰਮਲ ਆ ਚੁੱਕੀ ਆ। ਸੀਰਮ ਕ੍ਰੀਟੀਨ ਇੱਕ ਡੇਢ ਪੁਆਇੰਟ ਕਰੀਬ ਆ ਗਿਆ ਉਹਨਾਂ ਦਾ।
ਅੱਛਾ, ਜਿਹਨਾਂ ਦੇ dialysis ਪਹਿਲਾਂ ਹੋ ਰਹੇ ਆ, ਕਿਉਂਕਿ ਮੇਰੇ ਕਈ ਵਾਕਫਕਾਰ ਹੈਗੇ, ਮੇਰਾ ਇੱਕ ਮਿੱਤਰ ਪਿਆਰਾ ਹੈਗਾ ਆ, ਉਹਦੇ ਸਹੁਰਾ ਸਾਹਿਬ ਹੈਗੇ ਆ, ਉਹ ਜਲੰਧਰ ਜਾਂਦੇ ਆ।
ਜੀ ਜੀ ਜੀ, ਠੀਕ ਹੈ, ਠੀਕ ਹੈ
ਮੈਂ ਹਸਪੀਟਲ ਦਾ ਨਾਂ ਨਹੀਂ ਲਊਂਗਾ, ਚਲੋ ਜਿੱਥੇ ਵੀ ਜਾਂਦੇ ਹੈਗੇ ਆ ਉਹ, ਮਤਲਬ ਬਹੁਤ ਖਰਚਾ ਹੁੰਦਾ ਹੈਗਾ, ਬੜੇ ਔਖੇ ਹੈਗੇ ਆ। ਜਿਹਨਾਂ ਦੇ ਪਹਿਲਾਂ ਤੋਂ dialysis ਹੋ ਰਹੇ ਆ ਉਹ ਰੁਕ ਵੀ ਸਕਦੇ ਆ?
ਜੀ। ਹਾਂਜੀ, ਉਹ ਰੁਕ ਸਕਦੇ ਆ। ਪਹਿਲਾਂ ਉਹਨਾਂ ਦਾ ਟਾਈਮ ਵਧੇਗਾ। ਜੇ ਉਹਨਾਂ ਦੇ ਹਫ਼ਤੇ ਵਿੱਚ dialysis ਇੱਕ ਵਾਰੀ ਹੁੰਦਾ ਆ, ਉਹ ਆਸਤਾ ਆਸਤਾ ਪੰਦਰਾਂ ਦਿਨ ਬਾਅਦ, ਫਿਰ ਮਹੀਨੇ ਬਾਅਦ, ਆਸਤਾ ਆਸਤਾ ਬੰਦ ਹੋ ਜਾਂਦਾ ਜੀ।
ਅੱਛਾ, ਛੁਡਵਾ ਦੋਗੇ ਪੂਰਾ? ਆਮ ਜਿਹੜੇ ਲੋਕ ਹੈਗੇ ਆ, ਕਈ ਵਾਰ ਕਈਆਂ ਦੇ ਮਨਾਂ 'ਚ ਖਿਆਲ ਹੋ ਸਕਦੇ ਆ ਕਿ ਪੱਤਰਕਾਰ ਸ਼ਾਇਦ ਆਹ ਸਵਾਲ ਕਿਉਂ ਨਹੀਂ ਪੁੱਛਦਾ, ਪੱਤਰਕਾਰ ਆਹ ਸਵਾਲ ਕਿਉਂ ਨਹੀਂ ਪੁੱਛਦਾ। ਮੈਂ ਸਾਰੇ ਸਵਾਲ ਪੁੱਛੂੰਗਾ ਜੀ। ਅੱਛਾ, ਜੇ ਤੁਹਾਡੇ ਤੁਸੀਂ ਇੰਨਾ ਦਾਅਵਾ ਕਰਦੇ ਹੈਗੇ ਹੋ ਤੇ ਜਿਨ੍ਹਾਂ ਹਸਪੀਟਲਾਂ ਦੇ ਬਾਹਰ ਕਿੱਡੀ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕ dialysis ਕਰਾਉਣ ਵਾਸਤੇ ਜਾਂਦੇ ਹੈਗੇ ਆ, ਕੰਮ ਬੰਦ ਕਰਾ ਦੋਗੇ ਲੱਗਦਾ ਉਹਨਾਂ ਦਾ ਫਿਰ?
ਜੀ ਜੀ। ਨਹੀਂ ਨਹੀਂ, ਮੈਂ ਕੰਮ ਨਹੀਂ ਕਿਸੇ ਦਾ ਬੰਦ ਕਰਾਉਂਦਾ ਹੈਗਾ। ਗੱਲ ਇਹ ਹੈ ਕਿ ਲੋਕੀ ਅਵੇਅਰ ਹੋਣੇ ਚਾਹੀਦੇ ਆ, ਉਹਨਾਂ ਨੂੰ ਆਪਣੇ ਸਰੀਰ ਦਾ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਆ। ਜਿਹੜੀ ਸਾਡੀ ਪੈਥੀ ਹੈਗੀ ਹੈ, ਹਰਬਲ ਪੈਥੀ ਹੈਗੀ, ਕੋਈ ਨੁਕਸਾਨ ਕੋਈ ਨਹੀਂ ਹੈਗਾ। ਬਾਕੀ ਸਾਡੇ ਕੋਲ ਐਮ ਬੀ ਐਸ ਡਾਕਟਰ ਪਿੰਮਸ ਹਸਪਤਾਲ ਤੋਂ ਸਾਡੇ ਕੋਲ ਆਉਂਦੇ ਹੈਗੇ ਆ ਅਤੇ ਇਹ ਵੀ ਕਾਫੀ ਪੇਸ਼ੈਂਟ ਮੇਰੇ ਨਾਲ ਦੇਖਦੇ ਹੈਗੇ ਆ। ਬਾਕੀ ਜੇ ਇਹਨਾਂ ਦਾ ਕੋਈ ਵੱਸ ਦਾ ਹੁੰਦਾ ਸੀ, ਇਹਨਾਂ ਵੱਲ ਵੀ ਕਰ ਦਈਦਾ ਹੈ। ਇਹ ਪਿੰਮਸ ਹੋਸਪਿਟਲ ਹੈ, ਮੈਡੀਕਲ ਆਫਿਸਰ ਰਹੇ ਨੇ, ਸੁਹਾਨਾ ਹਸਪਤਾਲ 'ਚ ਰਹੇ ਨੇ ਡਾਕਟਰ ਸਾਹਿਬ ਮਨਦੀਪ ਜੀ।
ਹਾਂਜੀ ਹਾਂਜੀ।
ਅੱਛਾ, ਜਿਹੜੀ ਤੁਹਾਡੇ ਕੋਲ ਖਾਸ ਜੜੀ ਬੂਟੀ ਤੁਸੀਂ ਦੱਸਿਆ ਕਿ ਸਾਡੇ ਕੋਲ ਖਾਸ ਦਵਾਈਆਂ, ਉਹ ਤੁਸੀਂ ਕਿੱਦਾਂ ਤਿਆਰ ਕਰਦੇ ਹੋ? ਜੇ ਥੋੜ੍ਹਾ ਜਿਹਾ ਦੱਸਣਾ ਚਾਹੋਗੇ। ਮੈਨੂੰ ਇਹ ਹੈਗਾ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਹੋ ਜਾਵੇ, ਕਿਉਂਕਿ ਲੋਕ ਚਾਹੁੰਦੇ ਹੈਗੇ, ਲੋਕ ਬੜੇ ਦੁਖੀ ਆ, ਲੋਕਾਂ ਨੂੰ ਹੁੰਦਾ ਕਿ ਸਾਨੂੰ ਕਿੱਧਰੋਂ ਮਾੜੀ ਜਿਹੀ ਕੋਈ ਉਮੀਦ ਦੀ ਕਿਰਨ ਦਿਸੇ ਤਾਂ ਸਹੀ ਹੈ ਨਾ ਜੀ।
ਉਹ ਹਰਬਲ ਪਲਾਂਟਸ ਤੋਂ ਮੈਡੀਸਨ ਬਣਦੀਆਂ, ਅਰਕ ਉਹਦੇ ਕੱਢੇ ਜਾਂਦੇ ਆ ਮੈਡੀਸਨ ਦੇ, ਠੀਕ, ਅਰਕ ਕੱਢ ਕੇ ਪੇਸ਼ੈਂਟ ਨੂੰ ਦਿੱਤੇ ਜਾਂਦੇ ਆ। ਉਹਦਾ ਸਵਾਦ ਇੱਦਾਂ ਦਾ ਹੁੰਦਾ ਜਿਵੇਂ ਪਾਣੀ ਪੀਂਦਾ ਪਿਆ, ਕੋਈ ਕੌੜਾ ਨਹੀਂ, ਕੋਈ ਕਸੈਲਾ ਨਹੀਂ, ਕੋਈ ਮਿੱਠਾ ਨਹੀਂ, ਕੁਛ ਨਹੀਂ। ਚਾਹੇ ਉਹਨੂੰ ਸ਼ੂਗਰ ਆ ਤਾਂ ਵੀ ਪੀ ਸਕਦਾ ਹੈ, ਠੀਕ ਹੈ। ਅਗਰ ਉਹਦਾ ਬੀ ਪੀ ਵੱਧਦਾ ਤਾਂ ਵੀ ਪੀ ਸਕਦਾ, ਨਮਕੀਨ ਨਹੀਂ ਹੈਗਾ ਉਹ। ਉਹ ਆਮ ਪਲਾਂਟਸ ਤੋਂ ਦਵਾਈ ਤਿਆਰ ਕੀਤੀ, ਬਨਸਪਤੀ ਤੋਂ ਕੀਤੀ ਹੋਈ ਹੈ।
ਅੱਛਾ, ਕਈ ਵਾਰ ਨਾ ਮੈਂ ਦੇਖਦਾ ਹੈਗਾ ਕਿ ਬਹੁਤ ਸਾਰੇ ਇੱਦਾਂ ਦੇ ਵੈਦ ਹੈਗੇ ਆ, ਉਹ ਦਾਅਵੇ ਕਰਦੇ ਆ, ਉਹਨਾਂ ਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਡਿਗਰੀ ਨਹੀਂ ਹੈਗੀ ਹੈ ਨਾ। ਕਈ ਵਾਰ ਅਸੀਂ ਪੱਤਰਕਾਰ ਵੀ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਇਹ ਝੋਲਾ ਛਾਪ ਡਾਕਟਰ ਹੈਗੇ ਆ ਨਾ, ਅਤੇ ਉਹਨਾਂ ਦੇ ਬਾਹਰ ਵੀ ਬੜੀਆਂ ਲੰਬੀਆਂ ਲੰਬੀਆਂ ਭੀੜਾਂ ਲੱਗੀਆਂ ਹੁੰਦੀਆਂ। ਮੈਂ ਪਿੱਛੇ ਜਿਹੇ ਦੇਖਿਆ ਇੱਕ ਉਹ ਦਾਅਵਾ ਕਰਦੇ ਸੀ, ਕਹਿੰਦੇ ਕਿ ਸਿਰ ਦੇ ਉੱਪਰ ਵਾਲ ਆਪਾਂ ਉਗਾ ਦਿਆਂਗੇ ਜਿਹੜੇ ਗੰਜੇ ਹੈਗੇ ਆ। ਉਹ ਗੰਜੇ ਵਿਚਾਰੇ ਸਾਰੇ ਪੰਜਾਬ ਦੇ ਇਕੱਠੇ ਹੋ ਕੇ ਉੱਥੇ ਚੱਲ ਗਏ। ਉਹ ਜਿਹੜੇ ਚਾਰ ਵਾਲ ਸੀਗੇ ਉਹ ਵੀ ਜਾਂਦੇ ਲੱਗੇ ਅਤੇ ਅੱਖਾਂ ਵੀ ਮਤਲਬ ਉਹਨਾਂ ਦੀਆਂ ਨਾ ਬੜਾ ਬੜੀਆਂ ਪ੍ਰਭਾਵਿਤ ਹੋਈਆਂ।
ਵੀਰ ਜੀ, ਤੁਸੀਂ ਗੱਲ ਕਰਦੇ ਨੀਮ ਹਕੀਮ ਦੀ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਚਲੋ ਉਹਨਾਂ ਦਾ ਆਪਣਾ ਆ, ਲੋਕਾਂ ਨੂੰ ਆਪ ਸੋਚਣਾ ਚਾਹੀਦਾ ਮੈਂ ਕਿਹੜੇ ਡਾਕਟਰ ਕੋਲ ਚੱਲਾਂ ਆ।
ਹਾਂਜੀ ਹਾਂਜੀ
ਹੁਣ ਅਸੀਂ ਸੱਤ ਸਾਲ ਦਾ ਕੋਰਸ ਕੀਤਾ ਆ, ਬੀ ਐਮ ਐਸ ਪੰਜ ਸਾਲ ਦਾ ਕੋਰਸ, ਦੋ ਸਾਲ ਦੀ ਐਮ ਡੀ ਕੀਤੀ ਹੈ, ਅਤੇ ਇਸ ਤੋਂ ਪਹਿਲਾਂ ਅਸੀਂ ਪਲੱਸ ਟੂ ਮੈਡੀਕਲ ਕੀਤੀ ਹੋਈ ਹੈ।
ਹਾਂਜੀ ਹਾਂਜੀ ਜੀ ਜੀ
ਸਾਨੂੰ ਪੂਰੇ ਗਿਆਨ, ਸਰੀਰ ਦਾ ਗਿਆਨ ਆ, ਔਰ ਹਰ ਹਰ ਚੀਜ਼ ਨੂੰ ਅਸੀਂ ਕੁਆਲਿਟੀ 'ਚ, ਕੁਆਂਟਿਟੀ 'ਚ ਦੇਈਦਾ ਆ।
ਜੀ ਜੀ।
ਅਤੇ ਉਹ ਜੇ ਆਮ ਅਨਪੜ੍ਹ ਕੋਲ ਤੁਸੀਂ ਜਾਓਗੇ ਜਾਂ ਤੁਸੀਂ ਜੇ ਅਨਕੁਆਲੀਫਾਈਡ ਕੋਲ ਜਾਓਗੇ, ਜਿਹਨੂੰ ਆਪਣੇ ਸਰੀਰ ਬਾਰੇ ਨਹੀਂ ਪਤਾ, ਉਹ ਮੈਡੀਸਨ ਤੁਹਾਨੂੰ ਕਿਸ ਤਰ੍ਹਾਂ ਦੇ ਸਕਦਾ ਹੈ?
ਡਾਕਟਰ ਸਾਹਿਬ, ਆਸੇ-ਪਾਸੇ ਲੋਕਾਂ ਦੇ ਵਿੱਚ ਕਿੰਨੀ ਕੁ ਜਾਗਰੂਕਤਾ ਹੁਣ ਤੱਕ ਆ ਗਈ, ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਆ?
ਦਿਨ ਪ੍ਰਤੀ ਦਿਨ ਜਿਹੜੀ ਲੈਟੋਪੈਥੀ ਲੈਟੋਪੈਥੀ ਦੇ ਪ੍ਰਤੀ ਜਿਹੜੀ ਆ ਜਾਗਰੂਕਤਾ ਕਾਫੀ ਵੱਧ ਰਹੀ ਹੈ, ਅਤੇ ਸਰਕਾਰ ਵੀ ਇਹਦਾ ਹੁਣ ਮਤਲਬ ਇਹਨੂੰ ਅੱਗੇ ਅਪਰੋਚ ਕਰ ਰਹੀ ਹੈ, ਇਹਨੂੰ ਅੱਗੇ ਉੱਪਰ ਲੈ ਕੇ ਆ ਰਹੀ ਹੈ। ਰਾਜਸਥਾਨ ਵਿੱਚ ਲੈਟੋਪੈਥੀ ਨੂੰ ਮਾਨਤਾ ਦੇ ਦਿੱਤੀ, ਪਰਸੋਂ ਦਿੱਤੀ ਹੈ ਜੀ ਉਹਨਾਂ ਨੇ। ਜਿਹੜਾ ਆਯੁਸ਼ ਵਿਭਾਗ ਆ, ਉਹਨੂੰ ਇਹਨਾਂ ਨੇ ਉਹਦੇ ਇਹਦੇ ਅੰਡਰ ਲਿਆਂਦਾ ਲੈਟੋਪੈਥੀ ਨੂੰ ਵੀ। ਇਹ ਫਸਟ ਟਾਈਮ ਪਹਿਲੀ ਵਾਰੀ ਰਾਜਸਥਾਨ 'ਚ ਹੋਇਆ ਅਤੇ ਪੰਜਾਬ 'ਚ ਵੀ ਆਪਣਾ ਗੱਲਬਾਤ ਚੱਲ ਰਹੀ ਆ। ਅੱਜ ਜੈ ਕਿਸ਼ਨ ਰੋੜੀ ਜੀ ਨਾਲ ਅੱਜ ਮੇਰੀ ਮੁਲਾਕਾਤ ਹੋਈ ਹੈ, ਜਿਹੜੇ ਡਿਪਟੀ ਸਪੀਕਰ ਪੰਜਾਬ ਦੇ ਆ, ਅਤੇ ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਕਿ ਪੰਜਾਬ 'ਚ ਵੀ ਇਹਨੂੰ ਅਸੀਂ ਸਭ ਤੋਂ ਵੱਡਾ ਅੱਗੇ ਪ੍ਰਮੋਟ ਕਰਾਂਗੇ ਇਹਨੂੰ।
ਅੱਛਾ, ਜਿਹਨਾਂ ਨੂੰ ਕੋਈ ਇੱਦਾਂ ਦੀ ਸਮੱਸਿਆ ਆ ਗਈ ਹੋਈ ਆ, ਕਿਡਨੀਆਂ ਦੀ ਸਮੱਸਿਆ ਆ ਗਈ ਹੋਈ ਆ, ਜਾਂ ਜਿਹਨਾਂ ਨੂੰ ਹਾਲੇ ਸਮੱਸਿਆ ਨਹੀਂ ਆਈ, ਤੰਦਰੁਸਤ ਹੋ, ਆਪਾਂ ਵੀ ਤੰਦਰੁਸਤ ਹੀ ਆ, ਕੋਈ ਖਾਸ ਸਲਾਹ ਦੇਣੀ ਚਾਹੁੰਦੇ ਆ ਕਿ ਉਹਨਾਂ ਨੂੰ ਤੁਹਾਡੇ ਕੋਲ ਵੀ ਚਲੋ ਨਾ ਹੀ ਆਉਣਾ ਪਵੇ ਕਿਸੇ ਨੂੰ, ਹੈ ਨਾ ਜੀ, ਵਾਹਿਗੁਰੂ ਕਿਰਪਾ ਕਰੇ ਨਾ ਹੀ ਆਉਣਾ ਪਵੇ, ਕੁਛ ਸਲਾਹ ਦੇਣੀ ਚਾਹੋਗੇ ਵੀ ਖਾਣ ਪੀਣ ਵਿੱਚ ਕੀ ਸੁਧਾਰ ਕਰਨ, ਕੀ ਪਰਹੇਜ਼ ਕਰਨ?
ਦੇਖੋ, ਮੈਂ ਤਾਂ ਇਹ ਕਹੂੰਗਾ ਵੀ ਤ੍ਰਿਫਲਾ ਚੂਰਨ ਜਿਹੜਾ ਹੈਗਾ ਨਾ, ਸਭ ਤੋਂ ਵਧੀਆ ਹੈ, ਅੰਮ੍ਰਿਤ ਹੈ ਕਿਸਮ ਦਾ। ਅਗਰ ਕਿਸੇ ਬੰਦੇ ਨੂੰ ਪਤਾ ਨਹੀਂ ਲੱਗਦਾ ਨਾ ਕਿ ਬਿਮਾਰੀ ਕਿਹੜੀ ਹੈਗੀ, ਕੀ ਨਹੀਂ ਹੈਗੀ ਆ, ਉਹ ਆਯੁਰਵੈਦ ਦੇ ਹਿਸਾਬ ਨਾਲ ਤ੍ਰਿਦੋਸ਼ ਹੁੰਦਾ ਆ, ਠੀਕ ਹੈ ਜੀ, ਅਤੇ ਉਹਨੂੰ ਠੀਕ ਕਰਨ ਦੇ ਕਾਬਲ ਮੁਹਾਰਤ ਹਾਸਲ ਕੀਤੀ ਹੈ ਤ੍ਰਿਫਲਾ ਚੂਰਨ ਨੇ। ਤ੍ਰਿਫਲਾ ਚੂਰਨ ਨਾਲ ਡਾਇਬੀਟੀਜ਼ ਵੀ ਬਹੁਤ ਵਧੀਆ ਹੈ, ਲੀਵਰ 'ਚ ਵੀ ਬਹੁਤ ਵਧੀਆ, ਪੇਟ ਦੀ ਸਮੱਸਿਆ ਜਿਹਨੂੰ ਕਬਜ਼ ਨਹੀਂ ਠੀਕ ਹੁੰਦੀ, ਉਹ ਵੀ ਠੀਕ ਕਰ ਦਿੰਦਾ ਹੈ ਜੀ।
ਅੱਛਾ, ਇਹ kidney ਦੀ ਬਿਮਾਰੀ ਜਿਹੜੀ ਆ, ਕਿਡਨੀਆਂ ਫੇਲ ਹੋ ਜਾਂਦੀਆਂ, ਹੁੰਦੀਆਂ ਕਿਉਂ ਆ ਇਹ?
ਦੇਖੋ, ਕੋਈ ਮੈਡੀਸਨ ਗਲਤ ਮਲਤ ਖਾ ਰਹੀ ਆ, ਆਮ ਦਵਾਈਆਂ ਲੋਕੀ ਆ ਅਨ ਨਾ ਡਾਕਟਰ ਪੁੱਛਦੇ ਹੈਗੇ ਨਾ ਵਾਸਤੇ, ਆਪਣੀ ਮਰਜ਼ੀ ਨਾਲ ਦਵਾਈਆਂ ਖਾਂਦੇ ਰਹਿੰਦੇ ਹੈਗੇ ਆ। ਕੋਈ ਕੈਮੀਕਲ ਰਿਐਕਸ਼ਨ ਕਰ ਗਿਆ, ਖਾਣ ਪੀਣ ਲੋਕਾਂ ਦਾ ਉੱਦਾਂ ਹੋ ਗਿਆ, ਫਾਸਟ ਫੂਡ ਹੋ ਗਿਆ, ਇਹ ਨੁਕਸਾਨ ਕਰਦੇ ਜਾ ਕੇ।
ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਅਖੀਰਲਾ ਸਵਾਲ ਆ, ਜਿੰਨੇ ਵੀ ਪੇਸ਼ੈਂਟ ਹੈਗੇ ਆ ਜਿਹੜੇ ਭਾਵੇਂ ਕਿਤੇ ਜਾ ਰਹੇ ਆ dialysis ਕਰਾਉਣ ਵਾਸਤੇ ਜਾਂ ਕਈ ਸੋਚ ਰਹੇ ਆ ਵੀ ਸਾਨੂੰ ਜਾਣਾ ਪਊਗਾ, ਉਹ ਤੁਹਾਡੇ 'ਤੇ ਯਕੀਨ ਕਿਉਂ ਕਰਨ, ਕਿਉਂ ਤੁਹਾਡੇ ਕੋਲ ਆਉਣ, ਤੁਹਾਡੇ ਕੋਲ ਖਾਸ ਵਜ੍ਹਾ?
ਜੀ ਜੀ। ਉਹਦੀ ਖਾਸ ਵਜ੍ਹਾ ਇਹ ਹੈ, ਲੋਕ ਤਾਂ ਕਹਿੰਦੇ ਮੈਂ ਠੀਕ ਕਰਾਂ, ਦਾਅਵੇ ਕਰਦਾ ਹਾਂ। ਮੈਂ ਤੁਹਾਨੂੰ ਪੇਸ਼ੈਂਟ ਦਿਖਾ ਰਿਹਾ, ਬਾਹਰ ਵੀ ਬੈਠੇ ਪੇਸ਼ੈਂਟ ਔਰ ਮੇਰੇ ਇੰਡੋਰ ਵੀ ਅੰਦਰ ਵੀ ਦਾਖਲ ਆ ਪੇਸ਼ੈਂਟ ਜਿਹੜੇ ਠੀਕ ਹੋਏ। ਮੈਂ ਤੁਹਾਡੀ ਗੱਲਬਾਤ ਕਰਨਾ ਉਹਨਾਂ ਨਾਲ, ਜਿਹੜੇ ਕਿ ਬੇਹੋਸ਼ ਇੱਥੇ ਲੈ ਕੇ ਆਏ ਸੀ, ਕੋਮਾ 'ਚ ਲੈ ਕੇ ਆਏ ਸੀ ਮੇਰੇ ਤੋਂ, ਉਹਨਾਂ ਨੂੰ ਕੋਈ ਨਹੀਂ ਪਤਾ ਮੈਂ ਇੱਥੇ ਆਏ ਕਿੱਦਾਂ ਆ, ਲੇਕਿਨ ਉਹ ਬਿਲਕੁਲ ਬੈਠੇ ਰੋਟੀ ਪਾਣੀ ਖਾ ਰਹੇ ਆ।
ਅੱਛਾ, ਆਪਾਂ ਮਿਲ ਲਈਏ ਜੀ ਆਪਾਂ ਉਹਨਾਂ ਨੂੰ?
ਹਾਂਜੀ, ਚਲੋ।
ਮੈਂ ਤੁਹਾਨੂੰ ਉਹਨਾਂ ਨਾਲ ਮਿਲਾ ਦਿੰਦਾ ਜੀ। ਔਰ ਮੈਂ ਫਿਰ ਦੂਜੀ ਵਾਰੀ ਕਹਿਣ ਲੱਗਾ, ਲਾਸਟ ਵਿੱਚ ਮੈਂ ਫਿਰ ਤੁਹਾਨੂੰ ਆਖੂੰਗਾ ਕਿ ਡਾਕਟਰ ਸਾਹਿਬ ਦਾ ਦਾਅਵਾ ਹੈਗਾ ਔਰ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰ ਰਿਹਾ ਕਿ ਤੁਸੀਂ ਆਪਣੀ ਪੁਸ਼ਟੀ ਜ਼ਰੂਰ ਕਰ ਲਿਓ। ਔਰ ਜਿਹੜੇ ਤੁਸੀਂ ਇੱਕ ਜਗ੍ਹਾ, ਦੋ ਜਗ੍ਹਾ, ਤਿੰਨ, ਚਾਰ, ਪੰਜ ਪੰਜ ਜਗ੍ਹਾ ਜਾਂਦੇ ਹੋ, ਤੇ ਇੱਥੇ ਵੀ ਤੁਸੀਂ ਇੱਕ ਵਾਰ ਗੇੜਾ ਜ਼ਰੂਰ ਮਾਰ ਜਿਓ। ਤੁਹਾਡੇ ਮਨ ਦੀ ਤਸੱਲੀ ਹੋਵੇ ਤਾਂ ਤੁਸੀਂ ਜ਼ਰੂਰ ਇੱਥੋਂ ਆਪਣਾ ਇਲਾਜ ਕਰਵਾਇਓ। ਭਾਈ ਸਾਹਿਬ ਬੈਠੇ ਹੈਗੇ ਆ ਬਾਹਰ, ਜਿਹੜੇ ਹੋਰ ਪੇਸ਼ੈਂਟ ਹੈਗੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੁਹਾਨੂੰ ਗੱਲਾਂ ਬਾਤਾਂ ਤੋਂ ਵੀ ਕੁਛ ਨਾ ਕੁਛ ਜ਼ਰੂਰ ਆਈਡੀਆ ਲੱਗੂਗਾ। ਚੱਲਦੇ ਹਾਂ ਜੀ ਆਪਾਂ ਬਾਹਰ। ਸੋ ਆਪਾਂ ਬਾਹਰ ਹੈਗੇ ਆ ਜੀ, ਮਰੀਜ਼ ਇੱਥੇ ਬੈਠੇ ਹੋਏ ਨੇ, ਇੱਕ ਭਾਈ ਸਾਹਿਬ ਹੈਗੇ ਨੇ, ਚਿਹਰਾ ਬੜਾ ਖਿੜਿਆ ਹੋਇਆ, ਮੈਨੂੰ ਲੱਗਦਾ ਕਿ ਇੱਥੇ ਆਣ ਕੇ ਹੀ ਚੰਗਾ ਲੱਗਾ ਹੋਊਗਾ ਤੁਹਾਨੂੰ, ਅੱਧੀ ਬਿਮਾਰੀ ਠੀਕ ਹੋ ਗਈ ਹੋਊਗੀ। ਅੱਛਾ, ਮੈਂ ਸੁਣਿਆ ਡਾਕਟਰ ਸਾਹਿਬ ਦੇ ਕੋਲੋਂ ਕਿ ਤੁਹਾਡੇ ਕੋਈ ਰਿਸ਼ਤੇਦਾਰ ਸੀਗੇ, ਉਹ ਇੱਥੇ ਆਏ ਸੀਗੇ, ਉਹਨਾਂ ਦੇ dialysis ਹੋਣ ਵਾਲੇ ਸੀਗੇ, ਕਿਡਨੀਆਂ ਉਹਨਾਂ ਦੀਆਂ ਮੇਰੇ ਖਿਆਲ ਸਮੱਸਿਆ ਆ ਗਈ ਸੀ ਕੋਈ, ਤੰਦਰੁਸਤ ਹੋ ਕੇ ਗਏ ਉਹ।
ਹਾਂਜੀ ਹਾਂਜੀ ਸਾਡੇ ਇੱਥੇ ਮਾਲਪੁਰ ਤੋਂ ਰਿਸ਼ਤੇਦਾਰ ਸੀਗੇ, ਉਹ ਉਹਨਾਂ ਨੂੰ ਸੀਗੀ ਪ੍ਰੋਬਲਮ ਥੋੜ੍ਹੀ ਜਿਹੀ, ਫਿਰ ਉਹ ਠੀਕ ਹੋਏ ਇੱਥੋਂ।
ਠੀਕ ਹੈ।
ਅਤੇ ਉਹਨੇ ਫਿਰ ਸਾਨੂੰ ਇਹਨਾਂ ਦਾ ਡਾਕਟਰ ਸਾਹਿਬ ਦਾ ਦੱਸਿਆ ਅਤੇ ਫਿਰ ਆਪਾਂ ਆਏ ਜੀ।
ਠੀਕ ਆ, ਤੁਹਾਡਾ ਕੀ ਨਾਮ ਹੈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਟਾਂਡੇ ਤੋਂ ਆਏ, ਮੇਰਾ ਨਾਮ ਮਨਜੀਤ ਲਾਲ ਆ ਜੀ।
ਅੱਛਾ।
ਅਤੇ ਮੇਰੀ ਮਿਸਿਸ ਦੇ ਹਰਨੀਆਂ ਦੀ ਪ੍ਰੋਬਲਮ ਸੀਗੀ।
ਅੱਛਾ।
ਅਤੇ ਫਿਰ ਅਸੀਂ ਆਪਰੇਟ ਕਰਾਇਆ ਇਹਨਾਂ ਕੋਲੋਂ ਅਤੇ ਬਹੁਤ ਵਧੀਆ ਕੀਤਾ, ਵੀਹਾਂ ਮਿੰਟਾਂ 'ਚ ਆਪਰੇਸ਼ਨ ਕਰਤਾ ਇਹਨੀ।
ਅੱਛਾ ਅੱਛਾ।
ਅਤੇ ਬੜੇ ਤੰਦਰੁਸਤ ਹੈਗੇ ਆ, ਦੇਖ ਲਓ ਤੁਹਾਡੇ ਸਾਹਮਣੇ।
ਭੈਣ ਜੀ ਦਾ ਚਿਹਰਾ ਦਿਖਾ ਦਿਓ ਜੀ, ਮੈਨੂੰ ਲੱਗਦਾ। ਹਾਂਜੀ, ਠੀਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ ਜੀ।
ਲੱਗਦਾ ਹੀ ਠੀਕ ਹੋ। ਹਾਂਜੀ, ਹੁਣ ਤਾਂ
ਵਧੀਆ ਜੀ, ਖਰਚਾ ਵੀ ਨਹੀਂ ਇੰਨਾ ਹੋਇਆ ਸਾਡਾ, ਆਪਣੇ ਘਰ ਵਾਂਗੂ ਹੀ ਸਾਨੂੰ ਲੱਗਾ। ਸਾਡਾ ਜਾਣ ਨੂੰ ਵੀ ਨਹੀਂ ਦਿਲ ਕਰਦਾ ਸੀਗਾ ਇੱਥੋਂ ਤਾਂ। ਹਾਂਜੀ।
ਜਾਣ ਨੂੰ ਦਿਲ ਨਹੀਂ ਕਰਦਾ ਹੁਣ ਤੁਹਾਡਾ, ਮੰਜਾ ਡਾ ਦਈਏ ਇੱਥੇ ਪੱਕਾ ਹੀ।
ਘਰ ਜਾ ਕੇ ਮੈਂ ਉਹਨਾਂ ਨੂੰ ਕਹਿੰਦੀ, ਮੈਂ ਮੈਨੂੰ ਉੱਥੇ ਹੀ ਛੱਡਿਓ, ਵਧੀਆ ਲੱਗਾ ਸੀਗਾ।
ਡਾਕਟਰ ਸਾਹਿਬ ਦਾ ਸੁਭਾਅ ਤੁਹਾਨੂੰ ਵਧੀਆ ਲੱਗਾ? ਹਾਂਜੀ, ਜ਼ਰੂਰ। ਹਾਂਜੀ ਭੈਣ ਜੀ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਰਾਣੀ ਮਾਲਪੁਰ ਤੋਂ। ਮਰੀਜ਼ ਇੱਥੇ ਕਾਫੀ ਠੀਕ ਹੋ ਕੇ ਗਏ ਆ।
ਠੀਕ ਹੈ, ਠੀਕ ਹੈ।
ਅਤੇ ਆਪਣੇ ਉਹਨਾਂ ਨੇ ਵੀ ਡਾਕਟਰ ਸ਼ਾਹੀ ਮੇਰੇ ਹਸਬੈਂਡ ਆ।
ਹੂੰ ਹੂੰ। ਹਾਂ ਹਾਂ। ਅੱਛਾ ਅੱਛਾ।
ਅਤੇ ਆਪਣੇ ਕਾਫੀ ਮਰੀਜ਼ ਆਉਂਦੇ ਆ, ਠੀਕ ਹੋ ਕੇ ਜਾਂਦੇ ਆ। ਡਾਕਟਰ ਹੁਣਾਂ ਦਾ ਸੁਭਾਅ ਬਹੁਤ ਚੰਗਾ ਆ, ਫੈਮਿਲੀ ਵਾਂਗ ਸਾਰਿਆਂ ਨੂੰ ਟਰੀਟ ਕਰਦੇ ਆ।
ਟਰੀਟ ਕਰਦੇ ਆ, ਉਹ ਤਾਂ ਲੱਗਦਾ ਹੀ ਪਿਆ ਦੇਖ ਕੇ।
ਹਾਂਜੀ।
ਹਾਂਜੀ, ਸਾਰਿਆਂ ਵੱਲ।
ਭਾਜੀ, ਆਹ ਪੇਸ਼ੈਂਟ ਹੈਗੇ, ਪਹਿਲਾਂ ਇਹ ਮੇਰੇ ਮਦਰ ਆ, ਪਹਿਲਾਂ ਕਿਡਨੀਆਂ ਇਹਨਾਂ ਦੀ ਖਰਾਬ ਹੋਈਆਂ ਦੋਨੋਂ ਹੀ, ਕਿ ਉਹ ਡਾਇਬੀਟਿਸ ਸੀਗੀ ਇਹਨਾਂ ਨੂੰ।
ਹਾਂਜੀ, ਜ਼ਰੂਰ। ਹਾਂਜੀ ਹਾਂਜੀ ਡਾਕਟਰ ਸਾਹਿਬ ਜੀ। ਅੱਛਾ।
ਸਭ ਤੋਂ ਪਹਿਲਾਂ ਰਿਸਰਚ ਮੈਂ ਇਹਨਾਂ 'ਤੇ ਕੀਤੀ ਜੀ।
ਅੱਛਾ ਅੱਛਾ।
ਪੁੱਛੋ ਉਹਨਾਂ ਦਾ ਕੀ ਹਾਲ ਸੀ, ਉਹਦੇ ਤੁਰ ਫਿਰ ਨਹੀਂ ਹੁੰਦਾ ਸੀਗਾ ਤੇ ਬਾਥਰੂਮ ਵੀ ਨਹੀਂ ਉਹਨਾਂ ਨੂੰ ਆਉਂਦਾ ਸੀਗਾ, ਬਾਥਰੂਮ ਵੀ ਬੜੇ ਮੁਸ਼ਕਲ ਚੱਕ ਚੱਕ ਕੇ ਕਰਾਈਦਾ ਸੀ।
ਉਹ ਹਾਂਜੀ ਹਾਂਜੀ।
ਜਿਹੜੀ ਰਿਸਰਚ ਮੇਰੀ ਸ਼ੁਰੂ ਹੋਈ ਹੈ, ਇਹਨਾਂ ਤੋਂ ਸ਼ੁਰੂ ਹੋਈ ਸੀ ਜੀ, ਆਪਣੇ ਮਦਰ ਤੋਂ ਕੀਤੀ ਹੈ।
ਅੱਛਾ, ਰਿਸਰਚ ਤੁਸੀਂ ਆਪਣੇ ਘਰੋਂ ਹੀ ਸ਼ੁਰੂ, ਆਪਣੇ ਮਦਰ ਤੋਂ ਸ਼ੁਰੂ ਕੀਤੀ।
ਆਹ ਦੇਖੋ, ਬਿਲਕੁਲ ਸਹੀ ਹੈ।
ਹਾਂਜੀ, ਦੱਸਿਓ। ਹਾਂਜੀ, ਕਿਵੇਂ?
ਹਾਂਜੀ, ਬਿਲਕੁਲ ਠੀਕ ਠਾਕ ਹਾਂ ਮੈਂ। ਕੁਲਵੰਤ ਸਿੰਘ ਨੇ ਮੈਨੂੰ ਦਵਾਈ ਦਿੱਤੀ ਸੀ, ਆਰਾਮ ਹੈ ਹੁਣ।
ਠੀਕ ਆ।
kidney 'ਚ ਸਾਰਾ ਕੁਛ ਠੀਕ।
ਮੈਂ ਪਹਿਲਾਂ ਤੁਹਾਨੂੰ
ਪਹਿਲਾਂ ਹਾਲਾਤ ਕਿੱਦਾਂ ਦੇ ਸੀਗੇ, ਪਹਿਲਾਂ ਕਿਹੋ ਜਿਹੇ ਹਾਲਾਤਾਂ ਚੋਂ ਗੁਜ਼ਰੇ?
ਮੈਂ ਉੱਠ ਨਹੀਂ ਸਕਦੀ ਸੀ ਬਿਲਕੁਲ ਵੀ।
ਹੂੰ ਹੂੰ।
ਬਾਥਰੂਮ ਵੀ ਨਹੀਂ ਆਉਂਦਾ ਸੀ।
ਅੱਛਾ।
ਬਹੁਤ ਤਕਲੀਫ 'ਚ ਸੀ।
ਹਾਂ ਹਾਂ। ਹੁਣ ਬਿਲਕੁਲ ਠੀਕ ਹੋ?
ਹੁਣ ਹਾਂਜੀ, ਬਿਲਕੁਲ ਠੀਕ ਠਾਕ ਆ।
ਦੌੜ ਲਈਏ ਬਾਹਰ ਇੱਕ ਵਾਰੀ ਫਿਰ? ਦੌੜ ਨਹੀਂ ਹੋਣਾ, ਪਰ ਚਿਹਰਾ ਖਿੜਿਆ ਹੈ। ਹਾਂਜੀ ਜੀ, ਜ਼ਰੂਰ। ਠੀਕ ਹੋ ਤੁਸੀਂ, ਤੰਦਰੁਸਤ ਹੋ?
ਠੀਕ ਹੈ ਜੀ।
ਜ਼ਰੂਰ, ਹਾਂਜੀ, ਬਹੁਤ ਵਧੀਆ ਗੱਲ ਹੈਗੀ। ਹਾਂਜੀ, ਸੋ ਆਜੋ ਆਪਾਂ ਇੱਧਰ ਵੀ ਜਾਉਂਦੇ ਹਾਂ ਜੀ, ਇੱਥੇ ਵੀ ਇੱਕ ਮਾਤਾ ਜੀ ਐਡਮਿਟ ਹੈਗੇ, ਆਪਾਂ ਉਹਨਾਂ ਨਾਲ ਵੀ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਹਾਂ, ਮਾਤਾ ਜੀ ਦਾ ਹਾਲ ਚਾਲ ਨਾਲੇ ਜਾਣ ਲੈਂਦੇ ਹਾਂ, ਨਾਲੇ ਮਾਤਾ ਜੀ ਨੂੰ ਥੋੜ੍ਹਾ ਜਿਹਾ ਹੌਸਲਾ ਦੇ ਦਿੰਦੇ ਹਾਂ। ਵਾਹਿਗੁਰੂ ਕਿਰਪਾ ਕਰਨ। ਹਾਂਜੀ, ਮਾਤਾ ਜੀ ਦੇ ਨਾਲ ਹੈਗੇ ਨੇ। ਹਾਂਜੀ, ਕੌਣ ਨੇ ਤੁਹਾਡੇ?
ਮੇਰੇ ਦਾਦੀ ਨੇ।
ਤੁਹਾਡੇ ਦਾਦੀ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪੋਸੀ ਤੋਂ।
ਅੱਛਾ ਅੱਛਾ। ਕੀ ਗੱਲ ਹੋਈ ਮਾਤਾ ਜੀ?
ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ, ਸਾਹ ਨਹੀਂ ਸੀ ਆਉਂਦਾ।
ਅੱਛਾ ਅੱਛਾ।
ਹਾਂਜੀ, ਪਹਿਲਾਂ ਸਰਕਾਰੀ ਲੈ ਗਏ, ਉੱਥੇ ਉਹਨਾਂ ਨੇ ਕੋਈ ਫਰਕ ਨਹੀਂ ਪਿਆ।
ਅੱਛਾ ਅੱਛਾ ਅੱਛਾ।
ਫਿਰ hoshiarpur ਲੈ ਗਏ, ਉੱਥੇ ਵੀ ਨਹੀਂ ਕੋਈ ਫਰਕ ਪਿਆ।
ਅੱਛਾ।
ਫਿਰ ਇੱਥੇ ਲਿਆਂਦਾ, ਇੱਥੋਂ ਬਹੁਤ ਠੀਕ ਹੋ ਗਏ।
ਕੀ ਦੱਸਿਆ ਡਾਕਟਰ ਸਾਹਿਬ ਨੇ, ਕੀ ਸਮੱਸਿਆ ਕੀ ਹੈ?
ਹਾਰਟ ਦੀ ਹੈ ਇਹਨਾਂ ਨੂੰ।
ਅੱਛਾ, ਹਾਰਟ ਦੀ ਸਮੱਸਿਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਨੇ?
ਹੋ ਹੀ ਗਏ ਪੰਜ ਛੇ ਦਿਨ।
ਪੰਜ ਛੇ ਦਿਨ ਹੋ ਗਏ। ਖਰਚਾ ਤਾਂ ਨਹੀਂ ਬਹੁਤਾ ਹੋ ਰਿਹਾ?
ਨਹੀਂ ਨਹੀਂ, ਠੀਕ ਆ।
ਚਲੋ ਵਾਹਿਗੁਰੂ ਕਿਰਪਾ ਕਰੇ, ਹਾਂਜੀ, ਤੁਹਾਡੀ ਜੇਬ ਵੀ ਹੌਲੀ ਰਹੇ ਤੇ ਮਾਤਾ ਜੀ ਤੰਦਰੁਸਤ ਹੋ ਕੇ ਘਰ ਨੂੰ ਜਾਣ। ਹਾਂਜੀ, ਉਮੀਦ ਕਰਦੇ ਹਾਂ ਜੀ।
ਹਾਂਜੀ, ਕਿਡਨੀਆਂ ਖਰਾਬ ਸੀਗੀਆਂ, ਉਹ ਵੀ ਹੁਣ ਨੋਰਮਲ ਆ।
ਅੱਛਾ ਅੱਛਾ, kidney ਦੀ ਰਿਪੋਰਟ ਹੁਣ ਠੀਕ ਆਈ ਹੈ? ਠੀਕ ਹੈ ਹੁਣ?
ਠੀਕ ਹੈ।
ਠੀਕ ਹੈ, ਜ਼ਰੂਰ ਉਮੀਦ ਕਰਦੇ ਹਾਂ ਭੈਣ ਜੀ ਕਿ ਠੀਕ ਹੋ ਕੇ ਮਾਤਾ ਜੀ ਤੰਦਰੁਸਤ ਹੋ ਕੇ ਘਰ ਨੂੰ ਜਾਣ।
ਹਾਂਜੀ, ਇਹ ਮਾਤਾ ਜੀ ਦਾ ਸਾਡੇ ਕੋਲ ਆਏ ਸੀ ਨਾ, ਇਹ ਬਿਲਕੁਲ ਕੋਮਾ ਸੀ, ਇਹਨਾਂ ਨੂੰ ਕੋਈ ਨਹੀਂ ਪਤਾ।
ਜੀ ਡਾਕਟਰ ਸਾਹਿਬ।
ਮਾਤਾ ਜੀ ਕਿੱਦਾਂ, ਠੀਕ ਹੋ ਨਾ? ਜਿੱਦਾਂ ਤੁਹਾਨੂੰ ਲੈ ਕੇ ਆਏ ਸੀ ਤੁਹਾਨੂੰ ਪਤਾ ਕੁਛ? ਕੁਛ ਨਹੀਂ ਪਤਾ ਸੀਗਾ। ਠੀਕ ਹੈ, ਹੁਣ ਬਿਲਕੁਲ ਤੁਸੀਂ ਸਹੀ ਹੋ ਨਾ? ਅੱਛਾ, ਇਹਨਾਂ ਦੀ ਅਸੀਂ ਜਿਹੜੀਆਂ ਰਿਪੋਰਟਸ ਵਗੈਰਾ ਹੈਗੀਆਂ ਆ, ਉਹ ਕਰਾ ਲਈਆਂ ਸੀਗੀਆਂ।
ਹਾਂਜੀ, ਆਹ ਰਿਪੋਰਟਸ ਹੈਗੀਆਂ ਨੇ ਮੇਰੇ ਖਿਆਲ ਮਾਤਾ ਜੀ ਦੀਆਂ।
ਇਹ ਰਿਪੋਰਟਸ ਇਹਨਾਂ ਦੇ ਬਿਲਕੁਲ ਸਹੀ ਆਈਆਂ, ਕਿਡਨੀਆਂ ਬਿਲਕੁਲ ਸਹੀ ਹੋ ਗਈਆਂ।
ਜੀ, ਉਹ ਠੀਕ ਆ, ਵੈਰੀ ਗੁੱਡ।
ਪਿਸ਼ਾਬ ਇਹਨਾਂ ਦਾ ਚੱਲ ਪਿਆ, ਪਿਸ਼ਾਬ ਆਉਂਦਾ ਪਿਆ ਲੋ ਇਹਦਾ ਪਿਸ਼ਾਬ ਵੀ ਬੜਾ ਮੁਸ਼ਕਲ ਨਾਲ ਆਉਂਦਾ ਨਹੀਂ ਸੀ।
ਹਾਂ ਹਾਂ ਹਾਂ, ਠੀਕ ਆ। ਹਾਂਜੀ, ਚਲੋ ਬਹੁਤ ਸੋਹਣਾ। ਹਾਂਜੀ, ਵਾਹਿਗੁਰੂ ਕਿਰਪਾ ਕਰਨ, ਮਾਤਾ ਜੀ ਤੰਦਰੁਸਤ ਹੋ ਕੇ ਛੇਤੀ ਤੋਂ ਛੇਤੀ ਆਪਣੇ ਘਰ ਨੂੰ ਜਾਣ, ਆਪਾਂ ਇੱਦਾਂ ਦੀ ਉਮੀਦ ਕਰਦੇ ਹਾਂ।
ਇਹਨਾਂ ਦਾ ਜੀ ਐਕਚੁਅਲੀ ਅਨਕੌਂਸ਼ੀਅਸ ਸੀਗੇ ਪੇਸ਼ੈਂਟ, ਯੂਰੀਆ ਕ੍ਰੈਟਨਿਨ ਬਹੁਤ ਵਧਿਆ ਹੋਇਆ ਸੀਗਾ, ਉਹਦੇ ਕਰਕੇ ਅਨਕੌਂਸ਼ੀਅਸ ਹੋ ਗਏ ਸੀ।
ਡਾਕਟਰ ਜੀ। ਅੱਛਾ ਜੀ।
ਇਹ ਕਾਰਡੀਅਕ ਦੇ ਪੇਸ਼ੈਂਟ ਆ, ਅਵੇਅਰ ਨਹੀਂ ਆ ਲੋਕੀ। ਕਾਫੀ ਟਾਈਮ ਤੋਂ ਪ੍ਰੋਬਲਮ ਸੀ ਹਾਰਟ ਦੀ ਇਹਨਾਂ ਨੂੰ, ਉਹਦੇ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਮੈਨੂੰ ਕੋਈ ਹਾਰਟ ਦੀ ਦਿੱਕਤ ਹੈ। ਫਿਰ ਆਪਾਂ ਇੱਥੇ ਇਹਨਾਂ ਦਾ ਟੈਸਟ ਵਗੈਰਾ ਕਰਵਾਏ, C T, M R I, echo ਵਗੈਰਾ ਕਰਵਾਈਆਂ। ਫਿਰ ਉਹਨਾਂ 'ਚੋਂ ਸਾਨੂੰ ਪਤਾ ਲੱਗਾ ਕਿ ਹਾਰਟ ਦੀ ਪ੍ਰੋਬਲਮ ਆ ਅਤੇ ਇਹਨਾਂ ਦੇ ਗੁਰਦਿਆਂ ਦੀ ਵੀ ਪ੍ਰੋਬਲਮ ਹੈ। ਗੁਰਦਿਆਂ ਦਾ ਅਸੀਂ ਟਰੀਟਮੈਂਟ ਸ਼ੁਰੂ ਕੀਤਾ, ਨਾਲ ਕਾਰਡੀਅਕ ਹਾਰਟ ਦੀ ਦਵਾਈ ਸ਼ੁਰੂ ਕੀਤੀ, ਜਿਸ ਨਾਲ ਕਿ ਇਹ ਕੌਂਸ਼ੀਅਸਨੈਸ ਦੇ ਵਿੱਚ ਦੁਬਾਰਾ ਵਾਪਸ ਆਏ ਆਪਣੀ। ਇਹਨਾਂ ਦੀ ਸੈਚੂਰੇਸ਼ਨ ਆਕਸੀਜਨ ਫੋਲ ਕਰ ਗਈ ਸੀਗੀ, ਉਹ ਵੀ ਹੁਣ ਮੇਨਟੇਨ ਕਰ ਰਹੇ ਆ ਬਿਨਾਂ ਆਕਸੀਜਨ ਤੋਂ ਆਪਣੀ ਆਕਸੀਜਨ, ਅਤੇ ਯੂਰਿਨ ਰਿਟੈਂਸ਼ਨ ਹੋ ਗਈ ਸੀ, ਉਹ ਵੀ ਹੁਣ ਨੋਰਮਲ ਯੂਰਿਨ ਆ ਰਿਹਾ ਇਹਨਾਂ ਨੂੰ। ਹਾਂਜੀ।
ਉਮੀਦ ਕਰਦੇ ਹਾਂ ਡਾਕਟਰ ਸਾਹਿਬ ਕੁਛ ਹੋਰ?
ਬਸ thank you ਤੁਹਾਡਾ ਬਹੁਤ, ਤੁਹਾਡੇ ਚੈਨਲ ਦਾ।
ਜ਼ਰੂਰ ਜੀ, ਜ਼ਰੂਰ। ਮੈਨੂੰ ਲੱਗਦਾ ਕਿ ਆਓ ਆਪਾਂ ਇੱਕ ਦੋ ਗੱਲਾਂ ਬਾਹਰ ਖੜੇ ਹੋ ਕੇ ਕਰ ਲੈਂਦੇ ਹਾਂ। ਸੋ ਆਪਾਂ ਇੱਥੋਂ ਜਦੋਂ ਅੰਦਰ ਐਂਟਰ ਹੁੰਦੇ ਹਾਂ ਤੇ ਆ ਰਿਸੈਪਸ਼ਨ ਦੇ ਉੱਪਰ ਬੈਠੇ ਹੈਗੇ ਨੇ ਭਾਈ ਸਾਹਿਬ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਤਰਨ ਸਿੰਘ, ਸਰਦਾਰ ਤਰਨ ਸਿੰਘ।
ਮੈਨੂੰ ਲੱਗਦਾ ਕਿ ਤੁਸੀਂ ਤੰਦਰੁਸਤ ਹੋ, ਚੜ੍ਹਦੀ ਕਲਾ 'ਚ ਹੋ।
ਹਾਂ ਹਾਂਜੀ, ਬਹੁਤ ਚੜ੍ਹਦੀ ਕਲਾ 'ਚ ਹੈ।
ਤੁਹਾਡਾ ਚਿਹਰਾ ਦੇਖ ਕੇ ਲੱਗਦਾ। ਹਾਂਜੀ, ਮੈਨੂੰ ਲੱਗਦਾ ਕਿ ਜਦੋਂ ਕੋਈ ਮਰੀਜ਼ ਆਉਂਦਾ ਹੈਗਾ ਪਹਿਲਾਂ ਤੁਹਾਨੂੰ ਹੀ ਆ ਕੇ ਮਿਲਦਾ ਹੋਣਾ ਕੋਈ ਵੀ।
ਪਹਿਲਾਂ ਮਿਲਦਾ ਬਹੁਤ ਅੱਛਾ ਜਿਹਾ ਮਹਿਸੂਸ ਕਰਦੇ ਹਾਂ ਜੀ।
ਹਾਂ, ਜਦੋਂ ਤੁਸੀਂ ਚੜ੍ਹਦੀ ਕਲਾ 'ਚ ਅਗਲੇ ਨੂੰ ਬੁਲਾਉਂਦੇ ਹੋਣੇ, ਅੱਧਾ ਠੀਕ ਹੋ ਜਾਂਦਾ ਹੋਣਾ ਉਹ।
ਚੜ੍ਹਦੀ ਕਲਾ 'ਚ ਹੈ ਜੀ, ਬਹੁਤ ਵਧੀਆ ਜੀ। ਹਾਂਜੀ, ਹਸਪੀਟਲ ਵੀ ਬਹੁਤ ਵਧੀਆ ਜੀ।
ਜ਼ਰੂਰ, ਆਪਾਂ ਉਮੀਦ ਕਰਦੇ ਹਾਂ ਜੀ ਕਿ ਆਮ ਕਰਕੇ ਮੈਂ ਵੀ ਜਾਂਦਾ ਰਹਿੰਦਾ ਹਸਪੀਟਲ ਦੇ ਵਿੱਚ, ਤੁਸੀਂ ਵੀ ਜਾਂਦੇ ਰਹਿੰਦੇ ਹੋਵੋਗੇ। ਕੋਈ ਪੇਸ਼ੈਂਟ ਕਿਸੇ ਡਾਕਟਰ ਦੇ ਕੋਲ ਜਾਂਦਾ, ਇਹ ਡਾਕਟਰ ਦੇ ਵਿੱਚ ਜਾਂ ਜਿਹੜਾ ਸਟਾਫ ਹੁੰਦਾ ਹੈਗਾ ਉਹਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ ਵੀ ਜਦੋਂ ਜਿਸ ਤਰੀਕੇ ਨਾਲ ਪੇਸ਼ੈਂਟ ਦੇ ਨਾਲ ਗੱਲਬਾਤ ਕਰਦੇ ਆ, ਅੱਧਾ ਮਰੀਜ਼ ਗੱਲਬਾਤ ਦੇ ਨਾਲ ਹੀ ਕਈ ਵਾਰ ਠੀਕ ਹੋ ਜਾਂਦਾ ਹੈਗਾ। ਸ਼ਾਇਦ ਇਸੇ ਕਰਕੇ ਜਿੰਨੇ ਵੀ ਇੱਥੇ ਸੱਜਣ ਸੀਗੇ, ਭੈਣਾਂ ਸੀਗੀਆਂ, ਉਹਨਾਂ ਨੇ ਕਿਹਾ ਕਿ ਸਾਡਾ ਇੱਥੋਂ ਜਾਣ ਨੂੰ ਦਿਲ ਹੀ ਨਹੀਂ ਕਰਦਾ। ਇੱਕ ਤਾਂ ਭੈਣ ਨੇ ਕਹਿਤਾ ਕਿ ਸਾਨੂੰ ਤਾਂ ਮੰਜੇ ਇੱਥੇ ਡਾਹ ਦਿਓ, ਸਾਡਾ ਇੱਥੋਂ ਜਾਣ ਨੂੰ ਚਿੱਤ ਹੀ ਨਹੀਂ ਕਰਦਾ ਹੈਗਾ। ਸੋ ਆਪਾਂ ਸਮਾਪਤੀ ਕਰਦੇ ਹਾਂ ਆਪਣੀ ਗੱਲਬਾਤ ਜੀ। ਕਿਡਨੀਆਂ ਦੀ ਜਿਹਨਾਂ ਨੂੰ ਕੋਈ ਪ੍ਰੋਬਲਮ ਆ ਚੁੱਕੀ ਹੈਗੀ ਆ, ਜਿਹਨਾਂ ਦੇ dialysis ਹੁੰਦੇ ਆ ਜਾਂ ਜਿਹਨਾਂ ਨੂੰ ਲੱਗਦਾ ਕਿ ਡਾਕਟਰ ਸਾਹਿਬ ਨੇ ਸਾਨੂੰ ਕਹਿਤਾ ਹੈਗਾ ਕਿ ਤੁਹਾਡੇ dialysis ਹੋਇਆ ਕਰਨਗੇ, ਇੱਕ ਵਾਰ ਇੱਥੇ ਆ ਜਾਓ, ਤੁਸੀਂ ਆਪਣੀ ਪੁਸ਼ਟੀ ਆਪ ਕਰ ਲਿਓ ਆ ਕਿ ਜੇ ਤੁਹਾਡੇ ਮਨ ਨੂੰ ਜਚੇ ਤਾਂ ਤੁਸੀਂ ਇੱਕ ਵਾਰ ਆਪਣਾ ਇਲਾਜ ਇੱਥੋਂ ਕਰਵਾ ਕੇ ਦੇਖ ਸਕਦੇ ਹੋ। ਡਾਕਟਰ ਸਾਹਿਬ ਦੀ ਆਪਾਂ ਜ਼ੁਬਾਨੀ ਐਡਰੈਸ ਵੀ ਸਮਝ ਸੁਣ ਲੈਂਦੇ ਹਾਂ ਔਰ ਡਾਕਟਰ ਸਾਹਿਬ ਆਪਣੀ ਜ਼ੁਬਾਨੀ ਆਪ ਮੋਬਾਈਲ ਨੰਬਰ ਵੀ ਦੱਸ ਦਿੰਦੇ ਆ। doctor kulwant singh ਜੀ, ਆਪਣਾ ਤੁਸੀਂ ਐਡਰੈਸ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ ਆਪਣਾ ਤੁਸੀਂ ਮੋਬਾਈਲ ਨੰਬਰ ਵੀ ਦੇ ਦਿਓ।
ਜੀ, ਸਾਡਾ ਜੀ ਐਨ ਆਈ ਹੋਸਪਿਟਲ ਅੱਡਾ chabbewal, ਨੀਅਰ ਬਾਬਾ ਬਾਲਕ ਨਾਥ ਮੰਦਿਰ। ਫੋਨ ਨੰਬਰ ਜਿਹੜਾ ਹੈਗਾ ਚੁਰਾਨਵੇਂ ਇੱਕ ਸੱਤਰ ਇਕਿਆਸੀ ਤਿੰਨ ਚੁਰਾਸੀ।
ਜ਼ਰੂਰ, ਜੇ ਕਿਸੇ ਨੇ ਫੋਨ ਤੇ ਸਲਾਹ ਲੈਣੀ ਹੋਵੇ ਤਾਂ ਮਾੜੀ ਮੋਟੀ ਸਲਾਹ ਫੋਨ ਤੇ
ਲੈ ਸਕਦੇ ਹਾਂ। ਗੂਗਲ 'ਤੇ ਜਾ ਕੇ ਅਸੀਂ ਸਰਚ ਵੀ ਕਰ ਸਕਦੇ ਹਾਂ ਜੀ ਐਨ ਆਈ ਹੋਸਪਿਟਲ ਦਾ, ਉਹ ਲੋਕੇਸ਼ਨ ਇੱਥੇ ਲੈ ਕੇ ਆਉਂਦੀ ਹੈ।
ਜ਼ਰੂਰ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਤੰਦਰੁਸਤ ਰਹਿਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।